ਹੈਂ, ਕਿੰਨਾ ਟਾਈਮ ਲਾਇਆ ਉੱਥੇ?
ਮੈਂ 6 ਸਾਲ ਲਾਇਆ ਕੈਨੇਡਾ 'ਚ।
ਅੱਛਾ, 6 ਸਾਲ ਕੈਨੇਡਾ ਲਾਏ ਆ।
ਹਾਂਜੀ।
ਕੀ ਕਰਨ ਗਏ ਸੀਗੇ ਕੈਨੇਡਾ? ਕੀ ਤੁਹਾਡਾ ਰੀਜ਼ਨ ਕੀ ਸੀ ਉੱਥੇ ਜਾਣ ਦਾ?
ਸਟੱਡੀ। ਪਹਿਲਾਂ ਤਾਂ ਸੀਗਾ ਵੀ ਸਾਰਾ ਕੁਝ ਉੱਥੇ ਹੀ ਮੂਵ ਕਰਨਾ, ਵੀ ਉਰੇ ਨਹੀਂ, ਵੀ ਟੋਟਲੀ, ਬਟ ਜਦ ਉਰੇ ਆਇਆ, ਇੱਕ ਤਾਂ ਜਿਵੇਂ ਉੱਧਰ ਰਿਹਾ ਸੀ ਜਾਂ ਦੁਬਾਰਾ ਫੈਮਿਲੀ 'ਚ ਆਇਆ ਹਨਾ, ਉਹਨੇ ਮਾਈਂਡ ਚੇਂਜ ਕੀਤਾ ਤੇ ਫੈਮਿਲੀ ਵੱਲੋਂ ਵੀ ਜਿਵੇਂ ਹੁਣ ਸਪੋਰਟ ਆਈ ਜੀ, ਵੀ ਉਰੇ ਥਿੰਕਿੰਗ ਸਾਰੀ ਫੈਮਿਲੀ ਦੀ ਆਏ ਨਾ, ਤੇ ਹੌਲੀ ਹੌਲੀ ਮੇਰਾ ਮਾਈਂਡ ਇਹੋ ਜਿਹਾ ਚੇਂਜ ਹੋਇਆ ਤੇ ਮੈਂ ਉਰੇ ਹੀ ਮੈਂ ਕਿਹਾ ਇਹਨੂੰ ਹੀ ਕੈਨੇਡਾ ਬਣਾ ਦੇਣਾ ਆਪਾਂ ਉਰੇ।
ਅੱਛਾ।
ਕੈਨੇਡਾ ਤੇ ਇੰਡੀਆ ਦੇ ਵਿੱਚ ਡਿਫਰੈਂਸ ਕੋਈ ਨਹੀਂਗਾ। ਜੌਬ ਤੁਸੀਂ ਉੱਥੇ ਕਰਦੇ ਹੋ, ਜੌਬ ਤੁਸੀਂ ਇੱਥੇ ਕਰ ਸਕਦੇ ਹੋ। ਜਿੰਨਾ ਤੁਸੀਂ ਉੱਥੇ ਫੋਕਸ ਕਰਦੇ ਹੋ, ਜੇ ਕੋਈ ਕਿਸੇ ਚੀਜ਼ ਤੇ ਇੱਥੇ ਓਨਾ ਫੋਕਸ ਕਰੋਗੇ, I think ਉਦੋਂ ਦੁੱਗਣਾ ਕਰ ਸਕਦੇ ਹੋ।
ਅੱਜ ਕੋਈ ਵੀ ਚੀਜ਼ ਜਦ ਨਵੀਂ ਸਿੱਖਦੇ ਹਾਂ, ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਨੂੰ ਫੇਲੀਅਰ ਦਾ ਵੀ ਸਾਹਮਣਾ ਕਰਨਾ ਪੈਂਦਾ ਵਿੱਚ ਨਾ। ਕਦੇ ਕਦੇ ਆਪਾਂ ਫੇਲ ਹੋ ਜਾਂਦੇ ਹੁੰਦੇ ਹਾਂ ਵਿੱਚ। ਉਹਦੇ ਲਈ ਤਿਆਰ ਹੋ ਤੁਸੀਂ?
ਹਾਂਜੀ।
ਵਿੱਚ ਝਟਕੇ ਵੱਜਣ ਤਾਂ ਤੁਸੀਂ ਕਿਵੇਂ ਉਹਨੂੰ ਕੋਪ ਅਪ ਕਿਵੇਂ ਕਰੋਗੇ?
ਫ੍ਰੀ ਰਹਿਣ ਨਾਲੋਂ ਜਾਂ ਕੁਛ ਨਾ ਕਰਨ ਨਾਲੋਂ ਜੇ ਫੇਲ ਹੋ ਕੇ ਕੁਛ ਸਿੱਖ ਕੇ ਆਪਾਂ ਵਧੀਆ ਕਰ ਸਕਦੇ ਹਾਂ, ਤਾਂ ਮੈਂ I am totally for it.
ਹਾਂ, ਉਹਦੇ ਲਈ ਓਪਨ ਹੋ ਤੁਸੀਂ, ਹੈਂ?
ਯਾ, ਪੂਰਾ ਜ਼ਿਆਦਾ।
ਸਤਿ ਸ਼੍ਰੀ ਅਕਾਲ ਦੋਸਤੋ, Mithi jail podcast ਵਿੱਚ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਦੋਸਤੋ, ਸਾਨੂੰ ਬਾਹਰਲੇ ਦੇਸ਼ਾਂ ਵਿੱਚੋਂ ਆਪਣੇ ਪੰਜਾਬੀ ਵੀਰ ਭਰਾਵਾਂ ਦਾ, ਭੈਣਾਂ ਦਾ ਬੜੇ ਫੋਨ ਕਾਲਸ ਆਉਂਦੇ ਨੇ ਤੇ ਅਕਸਰ ਜਦ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਭਵਿੱਖ ਨੂੰ ਲੈ ਕੇ ਬੜੀ ਚਿੰਤਾ ਹੈ। ਜਿਸ ਤਰੀਕੇ ਨਾਲ ਗਲੋਬਲ ਪੋਲਿਟਿਕਸ ਉੱਤੇ ਥੱਲੇ ਹੋ ਰਹੀ ਹੈ, ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਵੀ ਟਾਈਮ ਉਹਨਾਂ ਨਾਲ ਕੁਝ ਵੀ ਹੋ ਸਕਦਾ ਹੈ ਤੇ ਕਾਫੀ ਹੱਦ ਤੱਕ ਇਹ ਗੱਲ ਸੱਚ ਵੀ ਹੈ। ਜਿਸ ਤਰੀਕੇ ਨਾਲ ਆਪਣੇ ਸਟੂਡੈਂਟਸ ਨੂੰ ਬਾਹਰਲੇ ਦੇਸ਼ਾਂ ਵਿੱਚੋਂ ਵਾਪਸ ਘੱਲਿਆ ਜਾ ਰਿਹਾ ਹੈ, ਇਹ ਕਹਿਣਾ ਕੋਈ ਗਲਤ ਗੱਲ ਨਹੀਂ ਹੋਏਗੀ ਕਿ ਉਹਨਾਂ ਦਾ ਭਵਿੱਖ ਥੋੜ੍ਹਾ ਮੁਸ਼ਕਿਲ ਵਿੱਚ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਜੀਣਾ ਛੱਡ ਦਈਏ। ਇਹਦਾ ਮਤਲਬ ਬਲਕਿ ਇਹ ਹੈ ਕਿ ਆਪਾਂ ਆਪਣੀ ਜ਼ਿੰਦਗੀ ਦੀ ਲਗਾਮ ਹੁਣ ਆਪਣੇ ਹੱਥ ਵਿੱਚ ਲਈਏ ਤੇ ਗਵਰਨਮੈਂਟਸ ਦੇ ਉੱਤੇ ਆਪਣੀ ਰਿਸਪੌਂਸਿਬਿਲਟੀ ਨਾ ਛੱਡ ਕੇ ਆਪਣੇ ਆਈਡੀਆਜ਼ ਵੱਲ ਧਿਆਨ ਦਈਏ। ਤੁਸੀਂ ਕਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਕੱਢਣਾ ਚਾਹੁੰਦੇ ਹੋ? ਤੁਸੀਂ ਆਪਣੇ ਭਵਿੱਖ ਬਾਰੇ ਕੀ ਸੋਚਿਆ ਹੈ? ਕੀ ਆਈਡੀਆਜ਼ ਨੇ ਤੁਹਾਡੇ ਕੋਲੇ? ਤੁਸੀਂ ਉੱਥੋਂ ਵਾਪਸ ਆ ਕੇ ਇੱਥੇ ਵੀ ਤਾਂ ਬਹੁਤ ਕੁਝ ਕਰ ਸਕਦੇ ਹੋ ਤੇ ਖਾਸ ਕਰ ਆਪਣੇ ਜਿਹੜੇ ਆਈਡੀਆਜ਼ ਨੇ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ। ਅੱਜ ਦੇ ਸਾਡੇ ਇੱਕ ਨੌਜਵਾਨ ਜਿਨ੍ਹਾਂ ਨਾਲ ਅਸੀਂ ਤੁਹਾਡੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਵਾਲੇ ਹਾਂ, ਉਹ ਇਸੇ ਤਰੀਕੇ ਦੇ ਪੰਜਾਬੀ ਨੌਜਵਾਨ ਨੇ। ਕੈਨੇਡਾ ਵਿੱਚੋਂ ਵਾਪਸ ਆਏ ਨੇ, ਪੜ੍ਹ ਲਿਖ ਕੇ, ਕੁਝ ਸਿੱਖ ਕੇ ਤੇ ਇੱਥੇ ਆ ਕੇ ਆਪਣਾ ਆਈਡੀਆ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੋਸਤੋ, ਇਹ ਵੀਡੀਓ ਇਸ ਚੀਜ਼ ਬਾਰੇ ਨਹੀਂ ਹੈ ਕਿ ਉਹਨਾਂ ਨੇ ਕਿੰਨਾ ਵੱਡਾ ਬਿਜ਼ਨਸ ਸਟਾਰਟ ਕੀਤਾ ਜਾਂ ਜੋ ਬਿਜ਼ਨਸ ਕੀਤਾ ਉਹ ਸਹੀ ਹੈ ਜਾਂ ਗਲਤ, ਜਾਂ ਫਿਰ ਉਹਨਾਂ ਦਾ ਆਈਡੀਆ ਠੀਕ ਹੈ ਕਿ ਗਲਤ ਹੈ। ਨਹੀਂ, ਇਹ ਵੀਡੀਓ ਇਸ ਬਾਰੇ ਹੈ ਕਿ ਜੋ ਤੁਸੀਂ ਆਪਣੇ ਦਿਮਾਗ ਦੇ ਵਿੱਚ ਸੋਚਦੇ ਹੋ ਆਪਣੀ ਜ਼ਿੰਦਗੀ ਨੂੰ ਲੈ ਕੇ, ਆਪਣੇ ਭਵਿੱਖ ਨੂੰ ਲੈ ਕੇ, ਉਹਦੀ ਬਾਗਡੋਰ ਤੁਸੀਂ ਆਪਣੇ ਹੱਥਾਂ ਵਿੱਚ ਫੜੀ ਹੋਈ ਹੈ ਕਿ ਨਹੀਂ ਫੜੀ ਹੋਈ।
ਤੇ ਇਹ ਨੌਜਵਾਨ ਨੇ ਤਾਂ ਪੱਕਾ ਫੜੀ ਹੋਈ ਹੈ। ਕਹਿੰਦੇ ਨੇ ਨਾ, "शहसवार ही गिरते हैं मैदान जंग में, वो तिफ्ल क्या गिरेगा जो घुटनों के बल चले।" ਤਾਂ ਆਪਾਂ ਘੁਟਨਿਆਂ ਦੇ ਬਲ ਨਹੀਂ ਤੁਰਨਾ ਹੈ, ਆਪਾਂ ਆਪਣੀ ਜ਼ਿੰਦਗੀ ਦੀ ਲਗਾਮ ਆਪਣੇ ਹੱਥ ਫੜਨੀ ਹੈ। ਆਜੋ ਫਿਰ ਮਿਲੀਏ ਇਸ ਵੀਰ ਨੂੰ। ਮੈਨੂੰ ਇਹ ਦੱਸੋ ਕਿ ਤੁਸੀਂ ਪਹਿਲਾਂ ਕੈਨੇਡਾ ਗਏ ਸੀਗੇ?
ਹਾਂਜੀ।
ਹੈਂ, ਕਿੰਨਾ ਟਾਈਮ ਲਾਇਆ ਉੱਥੇ?
ਮੈਂ 6 ਸਾਲ ਲਾਇਆ ਕੈਨੇਡਾ 'ਚ।
ਅੱਛਾ, 6 ਸਾਲ ਕੈਨੇਡਾ ਲਾਏ ਆ।
ਹਾਂਜੀ।
ਕੀ ਕਰਨ ਗਏ ਸੀਗੇ ਕੈਨੇਡਾ? ਕੀ ਤੁਹਾਡਾ ਰੀਜ਼ਨ ਕੀ ਸੀ ਉੱਥੇ ਜਾਣ ਦਾ?
ਸਟੱਡੀ।
ਅੱਛਾ, ਪੜ੍ਹਨ ਲਈ ਗਏ ਸੀ।
ਹਾਂ, ਪੜ੍ਹਨ ਲਈ ਗਏ ਸੀਗੇ, ਮੇਨ ਸਟੱਡੀ ਸੀਗਾ।
ਹਾਂ, Okay okay okay.
ਤੇ ਹੁਣ ਮੈਂ ਆਇਆ ਸੀਗਾ ਵਿਜ਼ਿਟ ਕਰਨ, ਬਟ ਫਿਰ ਮਾਈਂਡ ਉਹ ਹਿਸਾਬ ਨਾਲ ਚੇਂਜ ਹੋਇਆ ਤੇ ਸਾਰਾ ਹੁਣ ਇੱਥੇ ਹੀ ਸੈਟਲ ਕਰ ਰਹੇ ਹਾਂ।
ਅੱਛਾ, ਤੁਹਾਡਾ ਮਾਈਂਡ ਸੈਟ ਕਿਵੇਂ ਚੇਂਜ ਹੋਇਆ?
ਹਾਂਜੀ।
ਕੀ ਰੀਜ਼ਨ ਰਿਹਾ ਉਹਦੇ ਪਿੱਛੇ?
ਪਹਿਲਾਂ ਤਾਂ ਸੀਗਾ ਵੀ ਸਾਰਾ ਕੁਝ ਉੱਥੇ ਹੀ ਮੂਵ ਕਰਨਾ, ਵੀ ਉਰੇ ਨਹੀਂ ਵੀ ਟੋਟਲੀ, ਬਟ ਜੇ ਉਰੇ ਆਇਆ, ਇੱਕ ਤਾਂ ਜਿਵੇਂ ਉੱਧਰ ਰਿਹਾ ਸੀ ਜਾਂ ਦੁਬਾਰਾ ਫੈਮਿਲੀ 'ਚ ਆਇਆ ਹਨਾ, ਉਹਨੇ ਮਾਈਂਡ ਚੇਂਜ ਕੀਤਾ ਤੇ ਫੈਮਿਲੀ ਵੱਲੋਂ ਵੀ ਜਿਵੇਂ ਹੁਣ ਸਪੋਰਟ ਆਈ ਜੀ, ਫਿਰ ਉਰੇ ਥਿੰਕਿੰਗ ਸਾਰੀ ਫੈਮਿਲੀ ਦੀ ਆਏ ਆ ਨਾ, ਤੇ ਹੌਲੀ ਹੌਲੀ ਮੇਰਾ ਮਾਈਂਡ ਇਹੋ ਜਿਹਾ ਚੇਂਜ ਹੋਇਆ ਤੇ ਮੈਂ ਉਰੇ ਹੀ ਮੈਂ ਕਿਹਾ ਇਹਨੂੰ ਹੀ ਕੈਨੇਡਾ ਬਣਾ ਦੇਣਾ ਆਪਾਂ ਉਰੇ, ਵੀ ਸਾਰਾ ਫੁੱਲੀ ਆਪਾਂ ਆਟੋਮੈਟਿਕ ਕਰ ਦੇਣਾ ਫਾਰਮ ਵੀ, ਜਿਵੇਂ ਕੋਈ ਦੇਖੇ ਵੀ ਐਂ ਕਹੇ ਨਾ ਵੀ ਹਾਂ ਵੀ ਉਧਰੋਂ ਕੁਛ ਲੈ ਕੇ ਆਇਆ ਜਿਹੜੇ ਆਪਣੇ ਉਹਨੂੰ ਕਰਨ ਲਈ।
ਹੂੰ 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 ਹਾਂ, ਅੱਛਾ ਅੱਛਾ। ਹੂੰ। ਨਹੀਂ, ਤੁਸੀਂ ਦੱਸੋ, ਤੁਸੀਂ ਜਿਹੜੀਆਂ ਆਪਣੀ ਕੈਨੇਡਾ ਅਮਰੀਕਾ ਸਹੂਲਤਾਂ ਹੁੰਦੀਆਂ ਨੇ, ਜਿਹਦੇ ਪਿੱਛੇ ਆਪਣਾ ਯੂਥ ਭੱਜਦਾ ਹੈ, ਵੀ ਉੱਥੇ ਚਮਕਦਾਰ ਜ਼ਿੰਦਗੀ ਹੈ, ਬੜੀ ਲਸ਼ਕਾਰੇ ਮਾਰਦੀ ਹੈ ਨਾ, ਵੀ ਉੱਥੇ ਅਸੀਂ ਮੌਲਾਂ 'ਚ ਘੁੰਮਾਂਗੇ, ਕੱਪੜੇ ਲਵਾਂਗੇ, ਮੋਬਾਈਲ ਫੋਨ ਲਵਾਂਗੇ, ਗੱਡੀਆਂ ਲਵਾਂਗੇ ਟਾਈਪਸ ਹੈ ਨਾ, ਤੇ ਉਹਦੇ ਨਾਲ ਜੇ ਤੁਸੀਂ ਇੱਥੇ ਕੰਪੇਅਰ ਕਰਦੇ ਹੋ ਤੁਹਾਡੀ ਲਾਈਫ ਹੈ ਜਿਹੜੀ ਹੁਣ, ਕੁਝ ਮਿਸਿੰਗ ਆਊਟ ਲੱਗਦਾ ਤੁਹਾਨੂੰ ਕਿ ਤੁਸੀਂ ਕੁਝ ਪਿੱਛੇ ਰਹਿ ਗਏ ਹੋ, ਪਿੱਛੇ ਛੁੱਟ ਗਏ ਹੋ ਕੁਝ ਹੈ?
ਹਾਂਜੀ। ਹੂੰ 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 ਹਾਂਜੀ। ਹਾਂਜੀ। ਹੂੰ। ਹਾਂਜੀ। ਨਹੀਂ, ਉੱਦਾਂ ਨਹੀਂ ਹੈਗਾ। ਜਿਵੇਂ ਆਪਾਂ ਕਹੀਏ ਹੁਣ ਮੈਂ ਐਂ ਵੀ ਨਹੀਂ ਕਹਿ ਸਕਦਾ ਵੀ ਜਿਹੜਾ ਕੈਨੇਡਾ ਵੀ ਵਧੀਆ ਕੰਟਰੀ ਨਹੀਂ ਗੀ ਜਾਂ ਇੰਡੀਆ ਵਧੀਆ ਜਾਂ ਇੰਡੀਆ ਵਧੀਆ ਨਹੀਂ, ਦੋਨਾਂ ਦੇ ਆਪਣੇ ਬੈਨੀਫਿਟਸ ਨੇ ਤੇ ਪ੍ਰੋਜ਼ ਐਂਡ ਕੌਨਸ ਜਿਵੇਂ ਕਹਿ ਦਿੰਦੇ ਆਪਾਂ, ਉਹ ਚੀਜ਼ਾਂ ਨੇ।
ਅੱਛਾ। ਹਾਂ ਹਾਂ। ਹੂੰ। ਹਾਂ
ਬਟ ਜੋ ਮੈਨੂੰ ਉਰੇ ਆ ਕੇ ਜਿਹੜੀ ਚੀਜ਼ ਜ਼ਿਆਦਾ ਫੀਲ ਹੋਈ ਆ, ਉੱਥੇ ਆਪਣਾ ਜਿਵੇਂ ਕਹਿ ਦਈਏ ਮਾਈਂਡ 'ਤੇ ਸਟ੍ਰੈਸ ਜ਼ਿਆਦਾ ਰਹਿੰਦੀ ਆ ਤੇ ਭੱਜ ਦੌੜ ਜਿਵੇਂ ਜ਼ਿੰਦਗੀ 'ਚ ਕਹਿੰਦੇ ਆਪਾਂ ਜ਼ਿਆਦਾ ਰਹਿੰਦੀ ਆ।
ਹਾਂ।
ਉਰੇ ਆ ਕੇ ਬੰਦਾ ਰਿਲੈਕਸ ਹੋ ਕੇ ਮਾਈਂਡ 'ਤੇ ਪ੍ਰੋਪਰ ਥਿੰਕ ਕਰ ਸਕਦਾ, ਕਿਉਂਕਿ ਉੱਥੇ ਫਾਸਟ ਲਾਈਫ ਬਹੁਤ ਜ਼ਿਆਦਾ ਹੋ ਜਾਂਦੀ ਹੈ ਨਾ, ਤਾਂ ਉਹ ਥਿੰਕਿੰਗ ਦਾ ਟਾਈਮ ਨਹੀਂ ਮਿਲਦਾ।
ਰਿਲੈਕਸ ਰਹਿੰਦਾ। ਹੂੰ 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 ਹੂੰ।
ਜਿਹੜਾ ਆਪਾਂ ਕਹਿੰਦੇ ਬੱਚੇ ਜ਼ਿਆਦਾਤਰ ਟੁੱਟ ਰਹੇ ਨੇ ਆਪਣੇ ਉਹਦੇ ਤੋਂ, ਰੂਟਸ ਤੋਂ ਨਾ, ਉਹਦਾ ਮੇਨ ਕਾਜ਼ ਮੈਨੂੰ ਆਹ ਲੱਗਿਆ, ਕਿਉਂਕਿ 6 ਸਾਲ ਦੇ ਵਿੱਚ ਮੈਨੂੰ ਵੀ ਖੁਦ ਨੂੰ ਐਂ ਲੱਗਿਆ ਵੀ ਮੈਂ ਇੱਥੋਂ ਨਾ ਜਿਵੇਂ ਟੁੱਟ ਰਿਹਾ, ਵੀ ਟਾਈਮ ਘੱਟ ਦੇ ਰਿਹਾ ਇੱਧਰ ਨੂੰ, ਤੇ ਜਦ ਆਇਆ ਤਾਂ ਮੈਨੂੰ ਜ਼ਿਆਦਾ ਫੀਲ ਜ਼ਿਆਦਾ ਚੀਜ਼ ਹੋਈ, ਫਿਰ ਮੈਂ ਇੱਥੇ ਹੀ ਸਾਰਾ ਕੁਝ ਕਰਨ ਦੀ ਉਹ ਕੀਤੀ ਆ।
ਹਾਂ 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 ਹਾਂ। ਤੁਹਾਨੂੰ ਕੋਈ ਪਛਤਾਵਾ ਹੈ ਇੱਥੇ ਆਉਣ ਦਾ?
ਨੋ, ਮੈਂ ਸਮਾਂ ਕਿ ਜੋ ਮੇਰੀ ਇਸ ਟਾਈਮ ਮੇਨ ਪਛਤਾਵਾ ਇਹ ਆ ਵੀ ਮੈਂ ਪਹਿਲਾਂ ਕਿਉਂ ਨਹੀਂ ਆਇਆ, ਵੀ ਪਹਿਲਾਂ ਸਟਾਰਟ ਨਹੀਂ ਕੀਤਾ।
ਹੈ ਨਹੀਂ? <laughs> ਅੱਛਾ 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 ਅੱਛਾ।
ਜਿਹੜੇ ਮੈਂ ਫਿਊ ਇਅਰਸ ਨੇ ਵੀ ਜੇ ਪਿੱਛੋਂ ਸਟਾਰਟ ਕਰਦਾ ਉਹਨੂੰ ਕਿੱਥੋਂ ਤੋਂ ਕਿੱਥੇ ਲੈ ਜਾਣੀ ਸੀਗੀ ਸਾਰੀ ਚੀਜ਼।
ਹਾਂ, ਪਰ ਉਹ ਵੀ ਐਕਸਪੀਰੀਅੰਸ ਜ਼ਰੂਰੀ ਹੈ ਨਾ, ਬੰਦੇ ਦੇ ਦਿਮਾਗ 'ਚ ਰਹਿੰਦਾ ਕਿ ਮੈਂ ਬਾਹਰ ਵੀ ਜਾ ਸਕਦਾ ਸੀਗਾ, you know.
ਬਟ ਹਾਂ, ਬਹੁਤ ਜ਼ਿਆਦਾ ਜ਼ਰੂਰੀ ਆ ਐਕਸਪੀਰੀਅੰਸ। ਹਾਂ, ਬਟ ਉਹਦਾ ਮੈਨੂੰ ਬੈਨੀਫਿਟ ਉਹ ਐਕਸਪੀਰੀਅੰਸ ਦਾ ਆਇਆ, ਜਿਵੇਂ ਮੈਂ ਜੇ ਨਾ ਜਾਂਦਾ, ਜੇ ਮੈਂ ਸਿੱਧਾ ਹੀ ਡਾਇਰੈਕਟ ਸ਼ੁਰੂ ਕਰਦਾ, ਮੇਰੇ ਮਾਈਂਡ ਦੇ ਬੈਕ 'ਚ ਇੱਕ ਰਹਿਣਾ ਸੀ ਜੇ ਮੈਂ ਉੱਥੇ ਚਲੇ ਜਾਂਦਾ ਤਾਂ ਮੈਂ ਹਾਂ ਵੀ ਆਹ ਹੋਣੀ ਸੀ।
ਹਾਂ ਹਾਂ ਹਾਂ, ਫਿਰ ਪਤਾ ਨਹੀਂ ਕੁਝ ਹੋਰ ਜ਼ਿੰਦਗੀ ਹੋਣੀ ਸੀ, ਹੈ ਨਾ। ਹਾਂ, ਦੇਖ ਲਈਏ।
ਹੁਣ ਉਹ ਚੀਜ਼ ਵੀ ਲਾਈਫ ਪੂਰੀ ਉਹ ਕੀਤੀ ਆ, ਦੇਖੀ ਆ ਸਾਰੀ, ਤੇ ਦੋਨਾਂ ਦਾ ਉਧਰ ਦੀ ਵੀ ਲਾਈਫ ਦਾ ਜਿਹੜਾ ਮੈਂ ਕਹਦਾ ਜਿਵੇਂ ਆਪਾਂ ਉਧਰੋਂ ਵੀ ਪੋਜ਼ੀਟਿਵ ਚੀਜ਼ਾਂ ਹੀ ਲੈ ਕੇ ਆਏ ਆ ਜਿਹੜੀਆਂ ਇੱਥੇ ਮੈਨੂੰ ਹੈਲਪ ਕਰ ਰਹੀਆਂ ਨੇ ਐਕਚੁਅਲ ਕੁਛ ਕਰਨ 'ਚ, ਕਿਉਂਕਿ ਜੇ ਨਾ ਜਾਂਦਾ ਸ਼ਾਇਦ ਆਹ ਕੁਛ ਮੈਂ ਨਾ ਕਰਦਾ ਵੀ।
ਹੂੰ ਹੂੰ। ਹਾਂ, ਓਕੇ ਓਕੇ ਓਕੇ। ਹੂੰ। ਨਾ ਕਰਦਾ ਵੀ ਹੈ ਨਾ।
ਹਾਂਜੀ, ਤਾਂ ਕਰਕੇ ਉਹ ਚੀਜ਼ਾਂ ਦਾ ਬਹੁਤ ਜ਼ਿਆਦਾ ਇਫੈਕਟ ਆ ਉਹ ਚੀਜ਼ਾਂ ਦਾ।
ਹਾਂ, ਤੇ ਜਿਹੜੇ ਆਪਣੇ ਬੱਚੇ ਉੱਧਰ ਹਜੇ ਬਾਹਰ ਗਏ ਨੇ ਹਨਾ, ਵੀ ਐਜ਼ ਅ ਸਟੂਡੈਂਟ ਵੀ ਉਹ ਬੜੀ ਡਿਫਿਕਲਟ ਲਾਈਫ ਹੈ ਉੱਥੇ ਸਟੂਡੈਂਟ ਲਾਈਫ ਤਾਂ ਨਾ, ਤੁਸੀਂ ਆਪ ਹੀ ਦੇਖੀ ਹੋਏਗੀ, ਉਹਨਾਂ ਨੂੰ ਜੇ ਤੁਸੀਂ ਕੋਈ ਸਲਾਹ ਦੇਣੀ ਹੋਵੇ ਵੀ ਉਹ ਸੋਚ ਰਹੇ ਨੇ ਜਿਹੜੇ ਕਿ ਅਸੀਂ ਮੁੜ ਕੇ ਆਈਏ, ਨਾ ਮੁੜ ਕੇ ਆਈਏ, ਕਿ ਉੱਥੇ ਹੀ ਸੈਟਲ ਹੋਣ ਦੀ ਕੋਸ਼ਿਸ਼ ਕਰੀਏ, ਉਹਨਾਂ ਲਈ ਤੁਸੀਂ ਕੀ ਦੱਸੋਗੇ?
ਹਾਂਜੀ। ਹਾਂਜੀ। ਹਾਂਜੀ।
ਆਪਣੇ ਐਕਸਪੀਰੀਅੰਸ ਨੂੰ ਲੈ ਕੇ ਕੀ ਸਲਾਹ ਦਵੋਗੇ?
ਜੇ ਮੈਂ ਆਪਣੇ ਐਕਸਪੀਰੀਅੰਸ ਸਲਾਹ ਲੈ ਕੇ ਇਹ ਦੇ ਸਕਦਾ, ਜਿਵੇਂ ਜੇ ਕਿਸੇ ਦੀ ਥਿੰਕਿੰਗ ਆ ਵੀ ਮੈਂ ਇੱਥੇ ਆਉਣਾ ਚਾਹੁੰਦਾ, ਬਟ ਐਂ ਸੋਚ ਰਿਹਾ ਵੀ ਮੈਂ ਇੱਥੇ ਆ ਕੇ ਕਰੂੰਗਾ ਕੀ, ਬਹੁਤ ਜ਼ਿਆਦਾ ਆਪਸ਼ਨਸ ਨੇ ਉਹਦੇ ਲਈ। ਜੋ ਚੀਜ਼ ਉਹਦੀ ਬੈਸਟ ਆਪਸ਼ਨ ਜਿਹੜੀ ਉਹਨੂੰ ਲੱਗਦੀ, ਉਹਦੇ ਵਿੱਚ ਜੋ ਉਹ ਕਰੇ। ਕੈਨੇਡਾ ਤੇ ਇੰਡੀਆ ਦੇ ਵਿੱਚ ਡਿਫਰੈਂਸ ਕੋਈ ਨਹੀਂਗਾ। ਜੌਬ ਤੁਸੀਂ ਉੱਥੇ ਕਰਦੇ ਹੋ, ਜੌਬ ਤੁਸੀਂ ਇੱਥੇ ਕਰ ਸਕਦੇ ਹੋ। ਜਿੰਨਾ ਤੁਸੀਂ ਉੱਥੇ ਫੋਕਸ ਕਰਦੇ ਹੋ ਜੇ ਕੋਈ ਚੀਜ਼ ਤੇ, ਇੱਥੇ ਓਨਾ ਫੋਕਸ ਕਰੋਗੇ, I think ਉਦੋਂ ਦੁੱਗਣਾ ਕਰ ਸਕਦੇ ਹੋ। ਕਿਉਂਕਿ ਇੱਥੇ ਆਪਣੇ ਕੋਲ ਸੋਰਸਸ ਜ਼ਿਆਦਾ ਨੇ। ਫੋਰ ਐਗਜ਼ਾਮਪਲ, ਉੱਥੇ ਆਪਾਂ ਜ਼ੀਰੋ ਤੇ ਜਾਂਦੇ ਆ, ਐਵਰੀ ਡੇ ਆਪਣੇ ਐਕਸਪੈਂਸਿਵ ਹੁੰਦੇ ਆ, ਉੱਥੇ ਸਾਰੇ ਖਰਚੇ ਹੁੰਦੇ ਆ। ਇੱਥੇ ਆ ਕੇ ਆਪਣੇ ਉਹ ਬੇਸਿਕ ਖਰਚੇ ਮੁੱਕ ਜਾਂਦੇ ਆ। ਫਸਟ ਆਫ ਆਲ ਆਪਣੇ ਕੋਲ ਇੱਕ ਤਰੀਕੇ ਦੇ ਫਾਈਨੈਂਸ਼ੀਅਲ ਥੋੜੀ ਜਿਹੀ ਉਹ ਵੀ ਹੋ ਜਾਂਦੀ ਹੈ, ਫਰੀਡਮ ਹੋ ਜਾਂਦੀ ਆ।
ਫਰੀਡਮ ਹੋ ਜਾਂਦੀ ਹੈ।
ਆਪਾਂ ਉਹ ਜਿਹੜੀ ਐਕਸਟਰਾ ਮਨੀ ਉਹਨੂੰ ਪਲੇ ਆਊਟ ਕਰ ਸਕਦੇ ਆ ਇੱਧਰ ਉੱਧਰ, ਤੇ ਮੈਨੂੰ ਲੱਗਦਾ ਉਹਦੇ ਜ਼ਿਆਦਾ ਬੈਨੀਫਿਟ ਆ।
ਮਤਲਬ ਜਿਹਦੇ ਕੋਲ ਇੱਥੇ ਆਪਣਾ ਪਿਛੋਕੜ ਪਿੰਡ ਹੈ, ਮਾੜੀ ਮੋਟੀ ਜ਼ਮੀਨ ਹੈਗੀ ਹੈ ਨਾਲ, ਹਨਾ, ਤੇ ਉਹਨਾਂ ਲਈ ਤਾਂ ਮੈਨੂੰ ਲੱਗਦਾ ਅੱਛੀ ਗੱਲ ਹੈ ਕਿ ਉਹ ਮੁੜ ਕੇ ਕੁਝ ਆਪਣਾ ਪ੍ਰੋਜੈਕਟ ਇੱਥੇ ਆ ਕੇ ਸੈਟਅਪ ਕਰਨ, ਜਾਂ ਉਹਨਾਂ ਦੇ ਦਿਮਾਗ 'ਚ ਜੇ ਕੁਝ ਬਿਜ਼ਨਸ ਖੋਲ੍ਹਣਾ ਚਾਹੁੰਦੇ ਨੇ, ਇੱਥੇ ਆ ਕੇ ਬਿਜ਼ਨਸ ਖੋਲ੍ਹਣ, ਹਨਾ।
ਹਾਂਜੀ
ਪਰ ਜਿਨ੍ਹਾਂ ਕੋਲ ਜ਼ਮੀਨਾਂ ਜਮੂਨਾਂ ਘੱਟ ਹੈ, ਉਹਨਾਂ ਵਾਸਤੇ ਔਖਾ ਹੋ ਸਕਦਾ ਹੈ, I think so.
ਹਾਂਜੀ, ਬਹੁਤ ਵਧੀਆ। ਉਹ ਆਇਆ ਡਿਪੈਂਡ ਵੀ ਕਰਦਾ ਨਾ ਵੀ ਕਿਹੜੀ ਸਿਚੁਏਸ਼ਨ ਜਾਂ ਕਿਹੜੀ ਕਿਹੜੀ ਬੇਸਿਸ ਤੇ, ਮਤਲਬ ਕੀ ਲੈ ਕੇ। ਕੋਈ ਤਾਂ ਸਟੱਡੀ ਕਰਨ ਵੀ ਜਾਂਦਾ ਸਿਰਫ ਜਸਟ ਹਾਇਰ ਐਜੂਕੇਸ਼ਨ ਲੈ ਕੇ ਵੀ ਮੈਂ ਇੱਥੇ ਕੋ ਕਰਨਾ, ਕੋਈ ਫਿਊਚਰ ਉਹ ਹਿਸਾਬ ਨਾਲ ਪਲਾਨ ਆਊਟ ਕਰਦਾ ਵੀ ਮੈਂ ਸਭ ਕੁਝ ਉੱਥੇ ਕਰਨਾ ਜਾਂ ਇੱਥੇ ਕਰਨਾ, ਕਿਉਂਕਿ ਕਈ ਵਾਰ ਫਾਈਨੈਂਸ਼ੀਅਲ ਵੀ ਬੰਦੇ ਦੀ ਉਹ ਹੁੰਦੀ ਹੈ, ਜਾਂ ਕੋਈ ਗਿਆ ਹੀ ਉਹ ਪੈਰ ਚੱਕ ਕੇ ਚਲਿਆ ਜਾਂਦਾ ਜਿਹੜਾ ਵਾਪਸ ਲੱਗਦਾ ਵੀ ਮੈਂ ਨਹੀਂ ਆ ਸਕਦਾ ਨਾ, ਉਹ ਸਿਚੁਏਸ਼ਨ ਤੇ ਵੀ ਡਿਪੈਂਡ ਕਰਦੀ ਹੈ।
ਮੁੜ ਕੇ ਹਾਂ ਡਿਪੈਂਡ ਕਰਦਾ ਨਾਲ, ਹਨਾ।
ਹਾਂਜੀ।
ਤੇ ਹੁਣ ਸਾਨੂੰ ਇਹ ਦਿਖਾਓ ਤੁਹਾਡਾ ਪ੍ਰੋਜੈਕਟ ਕੀ ਹੈ, ਇੱਥੇ ਕੀ ਕਰ ਰਹੇ ਹੋ ਤੁਸੀਂ ਇੱਥੇ?
ਓਕੇ, ਸੋ ਆਪਾਂ ਡੇਅਰੀ ਫਾਰਮ ਸ਼ੁਰੂ ਕੀਤਾ ਸਾਰਾ ਤੇ ਆਪਾਂ ਫੁੱਲੀ ਇਹ 3 ਮੰਥ ਹੋਏ ਨੇ ਸਟਾਰਟ ਹੋਏ ਨੂੰ ਹਜੇ।
ਹਾਂਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸ਼ੁਰੂ ਕੀਤੇ ਇਹ? ਅੱਛਾ, ਹਜੇ ਬਿਲਕੁਲ ਸਟਾਰਟਿੰਗ 'ਚ ਹੈ।
ਹਜੇ ਬੇਸਿਕ ਆ, ਹਜੇ ਬਹੁਤ ਕੁਛ ਸਿੱਖ ਵੀ ਰਹੇ ਹਾਂ ਆਪਾਂ, ਜੋ ਆਪਾਂ ਨੂੰ 3 ਮੰਥ ਦੇ ਵਿੱਚ ਹਲਕਾ ਫੁਲਕਾ ਜੋ ਪਤਾ ਵੀ ਲੱਗਿਆ।
ਹਾਂਜੀ ਹਾਂਜੀ, ਓਕੇ,
ਬਾਕੀ ਮੂਹਰੇ ਆ ਕੇ ਪਹਿਲਾਂ ਇਹਨਾਂ ਦੀ ਮੈਂ ਸਟੱਡੀ ਕੀਤੀ, ਟ੍ਰੇਨਿੰਗ ਲਿੱਤੀ, ਤੇ ਪੂਰੇ ਜਿਹੜੀ ਡਾਕਟਰੀ ਆ ਮੈਂ ਖੁਦ ਹੀ ਕਰ ਰਿਹਾ ਉਰੇ ਫਾਰਮ ਤੇ, ਕੋਈ ਬਾਹਰੋਂ ਡਾਕਟਰ ਨਹੀਂ ਆ ਰਿਹਾ।
ਹਾਂ, ਅੱਛਾ, ਓਕੇ,
ਸੋ ਉਹਦੀ ਸਟੱਡੀ ਦਾ ਥੋੜ੍ਹਾ ਜਿਹਾ ਹੈਗਾ।
ਹੂੰ,
ਤੇ ਜਿਹੜਾ ਮੇਨ ਗੋਲ ਆਪਾਂ ਇੱਥੇ ਜ਼ੀਰੋ ਵੇਸਟ ਕਰਨਾ, ਜਿਹਦੀ ਸਭ ਤੋਂ ਵੱਡੀ ਐਗਜ਼ਾਮਪਲ ਆ ਜਿਵੇਂ ਆਪਣਾ ਜਿਹੜਾ ਕਾਊ ਵੇਸਟ ਹੋਊਗਾ ਸਾਰਾ, ਤੇ ਉਹ ਜਿਵੇਂ ਆਪਣਾ ਇੱਧਰ ਬਣਾਇਆ ਸਪੈਸ਼ਲ ਉਹਦੇ ਲਈ ਵੀ ਉੱਥੇ ਸਾਰਾ ਜਾਇਆ ਕਰੂਗਾ।
ਓਕੇ, ਹਾਂ, ਹੂੰ ਹੂੰ
ਉਹਦੇ ਵਿੱਚੋਂ ਆਪਾਂ ਜਿਵੇਂ ਗੋਬਰ ਗੈਸ ਪਲਾਂਟ ਹੁੰਦਾ ਉਹ ਬਣੇਗਾ, ਉਹ ਸਾਰੀ ਗੈਸ ਨੂੰ ਆਪਾਂ ਐਨਰਜੀ ਦੇ ਤੌਰ 'ਤੇ ਯੂਜ਼ ਕਰਾਂਗੇ ਫਿਊਲ ਲਈ, ਸਭ ਕੁਛ ਲਈ।
ਹੂੰ
ਤੇ ਜਿਹੜੀ ਬਾਅਦ 'ਚ ਬਚੀ ਹੋਈ ਵੇਸਟ ਆ ਉਹਨੂੰ ਆਪਾਂ ਖੇਤ ਦੇ ਵਿੱਚ ਯੂਰੀਏ ਦੀ ਜਗ੍ਹਾ 'ਚ ਯੂਜ਼ ਕਰਨਾ, ਖਾਦ ਬਣਾਉਣੀ ਜਿਹੜੀ ਆਪਣੀ ਦੇਸੀ ਖਾਦ ਯੂਜ਼ ਕਰਦੇ ਸੀ।
ਹੂੰ, ਅੱਛਾ, ਓਕੇ,
ਸੋ ਤੇ ਜਿਹੜਾ ਗਾਵਾਂ ਦਾ ਖਾਧਾ ਹੋਇਆ ਵੀ ਬਚੇਗਾ, ਇਹਦੇ ਲਈ ਆਪਾਂ ਹੋਰ ਐਨੀਮਲਸ ਲੈ ਕੇ ਆ ਰਹੇ ਹਾਂ, ਜਿਵੇਂ ਆਪਾਂ ਗੋਟਸ ਲੈ ਕੇ ਆਵਾਂਗੇ, ਚਿਕਨ।
ਅੱਛਾ, ਬੱਕਰੀਆਂ ਮੁਰਗੇ ਰੱਖੋਗੇ,
ਹਾਂ, ਕਿਉਂਕਿ ਜੋ ਇਹਨਾਂ ਦੀ ਵੇਸਟ ਬਚਣੀ ਆ ਉਹ ਯੂਜ਼ ਕਰ ਸਕਦੇ ਨੇ, ਉਹਨਾਂ ਤੋਂ ਜੋ ਬਚਣਾ ਉਹ ਮੁਰਗਿਆਂ ਲਈ ਜਾਂ ਉਹਨਾਂ ਪੂਰਾ ਇੱਕ ਸਾਈਕਲ ਐਸਾ ਬਣਾਉਣਾ ਵੀ ਜਿਹਦੇ ਵਿੱਚੋਂ ਵੇਸਟ ਜ਼ੀਰੋ ਰਹੇ, ਜਿੰਨੀ ਕੋਸਟ ਸੇਵਿੰਗ ਹੋ ਸਕਦੀ ਉਹ ਹੋਵੇ, ਮਤਲਬ ਫੁੱਲੀ ਉਹ ਕਰਨਾ, ਲਾਈਕ ਜਿਵੇਂ ਆਪਾਂ ਸੋਲਰ ਪੈਨਲ ਦਾ ਵੀ ਸੋਚ ਰਹੇ ਹਾਂ, ਤੇ ਜਿਹੜੇ ਬਾਇਓਗੈਸ ਪਲਾਂਟ ਦਾ ਆਉਣਾ, ਉਹਦੀ ਐਨਰਜੀ ਤੇ ਸੋਲਰ ਐਨਰਜੀ ਨਾਲ ਆਪਾਂ ਆਫ ਗ੍ਰਿਡ ਵੀ ਕਰ ਸਕਦੇ ਹਾਂ ਪੂਰੇ ਉਹਨੂੰ।
ਮਤਲਬ ਪੂਰਾ ਸਾਈਕਲ ਇਹ ਹੁੰਦਾ ਹੈ, ਸਾਈਕਲ ਕੰਪਲੀਟ ਹੋ ਜਾਂਦਾ। ਹਾਂ ਹਾਂ,
ਤੋ ਉਹ ਕਰਕੇ ਥੋੜ੍ਹਾ ਜਿਹਾ ਟੈਕਨੋਲੋਜੀ ਨੂੰ ਵਿੱਚ ਕਰਕੇ ਤੇ ਆਪਣੇ ਪਿਛੋਕੜ ਨੂੰ ਸਾਰਾ ਮਿਕਸ ਕਰਕੇ ਇੱਕ ਨਿਆ ਫਿਊਜ਼ਨ ਜਿਹਾ ਕੱਢ ਰਹੇ ਹਾਂ।
ਬੜੇ ਜ਼ਬਰਦਸਤ ਸੁਪਨੇ ਹੈ ਤੁਹਾਡੇ ਨਾ, ਨਾਲੇ ਵੱਡੇ ਹੈ, ਛੋਟੇ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ, ਤੇ ਉਹ ਚੀਜ਼ ਕਰਨੀ ਆ।
ਤੁਸੀਂ ਸੋਹਨਗੜ੍ਹ ਗਏ ਹੋ?
ਹਾਂਜੀ।
ਸੋਹਨਗੜ੍ਹ ਮੁਕਤਸਰ ਦੇ ਨੇੜੇ ਇੱਕ ਪਿੰਡ ਪੈਂਦਾ ਸੋਹਨਗੜ੍ਹ।
ਨਹੀਂ, ਉੱਥੇ ਨਹੀਂ।
ਉੱਥੇ ਆਪਣੇ ਵੀਰ ਨੇ ਕਮਲਜੀਤ ਹੇਅਰ, ਹੈ ਨਾ, ਉਹਨਾਂ ਨੇ ਸਸਟੇਨੇਬਲ ਐਗਰੀਕਲਚਰ ਪ੍ਰੈਕਟਿਸ ਕਰਦੇ ਨੇ।
ਓਕੇ।
ਅੱਜ ਤੋਂ 9-10 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਉਹਨਾਂ ਨੇ, ਤੁਹਾਡੇ ਵਾਲਾ ਸੇਮ ਡ੍ਰੀਮ ਜੋ ਤੁਸੀਂ ਗੱਲ ਕਰ ਰਹੇ ਹੋ, ਹਨਾ।
ਓਕੇ। ਹਾਂਜੀ ਹਾਂਜੀ।
ਤੇ ਅਸੀਂ ਜਾਂਦੇ ਰਹਿੰਦੇ ਉਹਨਾਂ ਕੋਲੇ, ਉਹਨਾਂ ਨੂੰ ਵੀ ਅਸੀਂ ਕਵਰ ਕੀਤਾ ਹੈ।
ਓਕੇ।
ਉਹਨਾਂ ਨੇ ਕਰਕੇ ਦਿਖਾਇਆ। ਉਹਨਾਂ ਦੇ ਫਾਰਮ ਤੇ ਬੱਕਰੀਆਂ, ਡਿਫਰੈਂਟ ਟਾਈਪਸ ਦੀਆਂ ਮੁਰਗੇ ਮੁਰਗੀਆਂ, ਹਨਾ, ਤੇ ਉਹ ਕੀ ਕਹਿੰਦੇ ਨੇ ਬੱਤਕਾਂ, ਪੰਛੀ, ਸਾਰਾ ਉਹਨਾਂ ਨੇ ਬਾਇਓਡਾਇਵਰਸਿਟੀ ਬਣਾਈ ਹੋਈ ਹੈ।
ਠੀਕ ਹੈ। ਹਾਂਜੀ। ਹਾਂਜੀ।
ਤੇ ਉਹ ਆਪਣੀ ਖੇਤ ਦੀ ਐਨਰਜੀ ਨੂੰ ਨਾ ਬਾਹਰ ਨਹੀਂ ਜਾਣ ਦਿੰਦੇ, ਉਹ ਉਹਦੇ ਵਿੱਚ ਹੀ ਸਾਰਾ ਗੋਲ ਘੁਮਾਉਂਦੇ ਨੇ ਪੂਰੀ ਐਨਰਜੀ ਨੂੰ।
ਓਕੇ। ਹਾਂਜੀ।
ਤੇ ਉੱਥੇ ਉਹਨਾਂ ਨੇ ਫਿਰ ਰਹਿਣ ਵਾਸਤੇ ਬਣਾਏ ਹੋਏ ਆ ਛੋਟੇ ਛੋਟੇ ਘਰ ਟਾਈਪ ਵੀ ਬਣਾਏ ਹੋਏ ਆ, ਜਿੱਥੇ ਤੁਸੀਂ ਉੱਥੇ ਜਾ ਕੇ ਕਮਰੇ ਬਣਾਏ ਹੋਏ ਆ, ਇਕੋ ਟੂਰਿਜ਼ਮ ਜਿਹਨੂੰ ਕਹਿੰਦੇ ਆ।
ਓਕੇ। ਓਕੇ। ਹਾਂਜੀ ਹਾਂਜੀ ਹਾਂਜੀ।
ਇਕੋ ਟੂਰਿਜ਼ਮ ਵੀ ਉਹਨਾਂ ਨੇ ਨਾਲ ਐਡ ਕਰ ਲਿਆ।
ਓਕੇ।
ਉੱਥੇ ਹੁਣ ਲੋਕ ਉਹਨਾਂ ਕਹਿੰਦੇ ਉਹਨਾਂ ਦੀ ਧਰਤੀ ਚਾਰਜ ਹੋਈ ਵੀ ਹੈ ਪੂਰੀ, ਮਤਲਬ ਕਿਉਂਕਿ ਉੱਥੋਂ ਐਨਰਜੀ ਬਾਹਰ ਨਹੀਂ ਗਈ, ਤਾਂ ਲੋਕ ਉੱਥੇ ਪੈਦਲ ਚੱਲਦੇ ਆ, ਉਹਨਾਂ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ ਬਹੁਤ, ਹਨਾ।
ਹਾਂਜੀ। ਓਕੇ।
ਤੇ ਉਹ ਤੁਸੀਂ ਵਿਜ਼ਿਟ ਕਰਕੇ ਆਇਓ ਕਦੇ ਉਹਨਾਂ ਦੇ ਪ੍ਰੋਜੈਕਟ ਨੂੰ ਵੀ।
ਹਾਂਜੀ, ਜ਼ਰੂਰ ਜਾਵਾਂਗੇ।
ਪਰ ਉਹ ਗੱਲਾਂ ਤੁਹਾਡੀਆਂ ਵਾਲੀਆਂ ਨੇ ਸੇਮ, ਤੁਸੀਂ ਇਹ ਸਟਾਰਟ ਕੀਤਾ, ਉਹਨਾਂ ਨੇ ਇਹ 9-10 ਸਾਲ ਇੰਪਲੀਮੈਂਟ ਕਰਕੇ ਰਿਜ਼ਲਟ ਲੈ ਕੇ ਆਏ ਹੋਏ ਨੇ ਉਹ।
ਓਕੇ। ਹਾਂਜੀ। ਓਕੇ। ਸੋ ਸੇਮ ਚੀਜ਼ ਕਰ ਰਹੇ ਹਾਂ, ਕਿਉਂਕਿ ਜਿਵੇਂ ਆਪਣੀ ਫਸਲ ਵੀ ਜਿਵੇਂ ਆਪਾਂ ਬੀਜਦੇ ਹਾਂ, ਉਹਨਾਂ ਦੇ ਵਿੱਚ ਵੀ ਆਪਾਂ ਕਿੰਨੀ ਸਪਰੇਆਂ ਹੁੰਦੀਆਂ ਨੇ, ਉਹ ਵੀ ਹੌਲੀ ਹੌਲੀ ਕਰਕੇ ਪ੍ਰੋਸੈਸ ਕਰ ਰਹੇ ਨੇ ਵੀ ਫੁੱਲੀ ਨੈਚੁਰਲੀ ਸਾਰਾ ਕੁਝ ਹੋਵੇ, ਵੀ ਕੋਈ ਉਹ ਨਾ ਹੋਵੇ, ਕਿਉਂਕਿ ਗਾਹਾਂ ਜੋ ਖਾ ਰਹੇ ਹਾਂ ਆਪਣੇ ਬੱਚਿਆਂ ਨਹੀਂ ਖਾਣਾ, ਕਿਉਂਕਿ ਜਿਹੜਾ ਖਾਣੇ ਵਾਲੀ ਵੀ ਬਹੁਤ ਵੱਡੀ ਪ੍ਰੋਬਲਮ, ਤੁਹਾਨੂੰ ਪਤਾ ਹੀ, ਉਹ ਟੌਪਿਕ ਵੱਖਰਾ।
ਹਾਂਜੀ ਹਾਂਜੀ ਹਾਂਜੀ, ਹੂੰ,
ਮਿਲਕਿੰਗ 'ਚ ਵੀ ਆਪਾਂ ਮੇਨ ਤਾਂ ਹੀ ਆਏ ਆ ਕਰਕੇ, ਕਿਉਂਕਿ ਜਦ ਮੈਂ ਆਇਆ ਸੀਗਾ ਮੈਂ ਬਹੁਤ ਨਿਊਜ਼ਾਂ ਦੇਖੀਆਂ ਨੇ ਜਿਹੜੇ ਫੇਕ ਮਿਲਕ ਦੀਆਂ।
ਹਾਂ ਹਾਂ, ਉਹ ਨਕਲੀ ਬਣਾ ਲੈਂਦੇ ਆ, ਹਨਾ।
ਹਾਂਜੀ, ਤੇ ਉਹਨਾਂ ਕਿੰਨਾ ਬੈਡ ਇਫੈਕਟ ਪੈਂਦਾ ਆਪਣੀ ਹੈਲਥ 'ਤੇ। ਇੱਕ ਉਹ ਵੀ ਰੀਜ਼ਨ ਆਪਾਂ ਥੋੜ੍ਹਾ ਫੀਲਡ 'ਚ ਆਏ ਵੀ ਸਭ ਕੁਛ ਆਪਾਂ ਇਕੋ ਫਰੈਂਡਲੀ ਰੱਖਣਾ ਅਤੇ ਬੈਸਟ ਪ੍ਰੋਡਕਟ ਬਣਾਉਣਾ ਜਿਹਦੇ ਨਾਲ ਆਪਣੀ ਫਿਊਚਰ ਜਨਰੇਸ਼ਨ ਸੇਫ ਰਹਿਣ।
ਹੂੰ, ਹਾਂਜੀ। ਤੁਸੀਂ ਇਹ ਕਿਸੇ ਸੰਸਥਾ ਨਾਲ ਜੁੜੇ ਹੋਏ ਹੋ ਜੋ ਤੁਹਾਨੂੰ ਸਿਖਾਉਂਦੀ ਹੈ, ਜਾਂ ਤੁਹਾਡੀ ਸੈਲਫ ਸਟੱਡੀ ਦੇ ਬੇਸਿਸ ਤੇ ਹੀ ਕਰਦੇ ਹੋ?
ਨਹੀਂ, ਇਹ ਸੈਲਫ ਆ।
ਸੈਲਫ, ਤੁਸੀਂ ਆਪਣੇ ਆਪ ਰਿਸਰਚ ਕਰਦੇ ਹੋ, ਪੜ੍ਹਦੇ ਆਪਣਾ ਪੂਰਾ ਕਰਦੇ ਹੋ?
ਹਾਂਜੀ, ਜੋ ਵੀ ਆ ਆਪਣੇ ਆਪ ਪੜ੍ਹਦਾ, ਕਿਉਂਕਿ ਮੇਰਾ ਇੰਟਰਸਟ ਹੈ, ਫਰੀ ਟਾਈਮ ਹੁੰਦਾ, ਮੈਂ ਮੋਸਟਲੀ ਸਰਚ ਹੀ ਕਰਦਾ।
ਹਾਂ
ਜੋ ਜਿਹੜੀ ਚੀਜ਼ 'ਚ ਇੰਟਰਸਟ ਆ ਉਹਦੇ ਅਕੋਰਡਿੰਗ ਮੈਂ ਸਾਰੀ ਚੀਜ਼ਾਂ ਸਰਚ ਕਰਨੀਆਂ, ਜੋ ਜੋ ਨੌਲੇਜ ਮਿਲਣੀ ਉਹਨੂੰ ਗ੍ਰੈਸਪ ਕਰਨਾ ਆਪਣੇ ਆਪ, ਅਤੇ ਜ਼ਿਆਦਾਤਰ ਸੈਲਫ ਟੋਟ ਆ, ਅਤੇ ਬਾਕੀ ਫੈਮਿਲੀ ਦੀ ਸਪੋਰਟ ਇੰਨੀ ਆ ਅਤੇ ਉਹ ਸਭ ਕੁਛ ਹੌਲੀ ਹੌਲੀ ਚੱਲ ਰਿਹਾ ਹੁਣ।
ਹਾਂ, ਓਕੇ। ਨਹੀਂ, ਸੈਲਫ ਟੌਟ ਸਭ ਤੋਂ ਮਜ਼ੇਦਾਰ ਹੁੰਦਾ ਹੈ, ਹਨਾ, ਕਿਉਂਕਿ ਤੁਹਾਨੂੰ ਕੋਈ ਦੱਸ ਨਹੀਂ ਰਿਹਾ, ਤੁਸੀਂ ਆਪਣੇ ਆਪ ਰਿਸਰਚ ਕਰ ਰਹੇ ਹੋ, ਤੁਹਾਡਾ ਪੂਰਾ ਇੰਟਰਸਟ ਹੈ ਇਸ ਚੀਜ਼ ਦੇ ਵਿੱਚ, ਹਨਾ।
ਹਾਂਜੀ। ਹਾਂਜੀ, ਅਤੇ ਜਾਂ ਕੋਈ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ, ਜਿਹੜੀ ਉਹ ਖੁਸ਼ੀ ਹੁੰਦੀ ਆ ਉਹ ਵੱਖਰੀ ਹੋ ਜਾਂਦੀ ਆ ਉਹ ਚੀਜ਼ ਦੀ।
ਹਾਂ ਹਾਂ, ਵੀ ਜੋ ਤੁਸੀਂ ਸੋਚਿਆ ਸੀ ਉਹ ਜਦ ਹੋ ਜਾਂਦੀ ਹੈ ਚੀਜ਼, ਉਹਨੂੰ ਦੇਖ ਕੇ ਮਜ਼ਾ ਆਉਂਦਾ ਫਿਰ, ਹਨਾ।
ਹਾਂ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਵੀ ਉੱਥੇ ਆਲਰੇਡੀ ਕਰ ਰਹੇ ਨੇ, ਹੁਣ ਮੈਂ ਵਿਜ਼ਿਟ ਕਰੂੰਗਾ ਜ਼ਰੂਰ ਹੁਣ ਜਾ ਕੇ ਉੱਥੇ, ਮੈਂ ਸਾਰਾ ਦੇਖਣਾ ਨਾ, ਕਿਉਂਕਿ ਜੋ ਚੀਜ਼ ਮੈਂ ਸੋਚ ਰਿਹਾ ਜਾਂ ਕਿਤੇ ਹੋ ਰਹੀ ਹੈ ਜਾਂ ਉਹਨੂੰ ਐਕਸ਼ਨ 'ਚ ਦੇਖ ਕੇ ਉਹ ਚੀਜ਼ ਦਾ ਹੋਰ ਉਹ ਹੋਊਗਾ।
ਹਾਂ ਹਾਂ, ਹੋਰ ਮਜ਼ਾ ਡਿਫਰੈਂਟ ਹੁੰਦਾ ਹੈ।
ਹਾਂਜੀ।
ਕਿੰਨੀਆਂ ਗਾਵਾਂ ਰੱਖੀਆਂ ਤੁਸੀਂ ਹਜੇ ਸਟਾਰਟ 'ਚ?
ਰਾਈਟ now ਆਪਾਂ ਤਿੰਨ ਤੋਂ ਸ਼ੁਰੂ ਕੀਤਾ, ਪਹਿਲਾਂ ਇੱਕ ਲੈ ਕੇ ਆਏ ਸੀ, ਕਿਉਂਕਿ ਆਪਾਂ ਇਕੱਠੀਆਂ ਲਿਆ ਕੇ ਬਿਜ਼ਨਸ ਦੇ ਤੌਰ 'ਤੇ ਨਹੀਂ ਸ਼ੁਰੂ ਕਰ ਰਹੇ ਇਹਨੂੰ, ਵੀ ਪੂਰਾ ਸਿੱਖ ਕੇ ਵੀ ਇੱਕ ਪੂਰੀ ਉਹ ਪ੍ਰੋਡਕਸ਼ਨ ਲਾਈਨ ਬਣਾ ਕੇ ਵੀ ਪ੍ਰੋਪਰ ਉਹ ਕਰਨਾ ਸਾਰਾ, ਵੀ ਨੌਲੇਜ ਮਿਲੇ, ਸਿੱਖੀਏ, ਕੋਈ ਵਧੀਆ ਉਹ ਆਵੇ, ਕਿਉਂਕਿ ਜੇ ਇਕੱਠੀਆਂ ਲਿਆਂਦੀਆਂ ਵੀ ਐਨੀਮਲਸ ਨੇ, ਜਿਹਨਾਂ ਟੇਕ ਕੇਅਰ ਨਹੀਂ ਹੋਈ, ਵੀ ਕਿਸੇ ਨਾਲ ਕੋਈ ਹੋ ਜਾਵੇ, ਆਪਾਂ ਉਹ ਨਹੀਂ ਚਾਹੁੰਦੇ।
ਅੱਛਾ ਅੱਛਾ ਅੱਛਾ,
ਪ੍ਰੋਪਰ ਕੇਅਰ ਕਰਨੀ ਹੈ ਜਿੰਨੇ ਜਿੰਨੇ ਲੈ ਕੇ ਆ ਰਹੇ ਹਾਂ, ਵਨ ਬਾਏ ਵਨ ਬਣਾ ਰਹੇ। ਫਸਟ ਮੰਥ ਇੱਕ ਸੀ, ਸੈਕਿੰਡ ਮੰਥ ਦੋ ਲਿਆਂਦੀਆਂ, ਥਰਡ ਮੰਥ, ਹੁਣ ਨੈਕਸਟ ਮੰਥ ਫੇਰ ਇੱਕ ਹੋਰ ਲੈ ਕੇ ਆਉਣੀ ਆ। ਸਲੋਲੀ ਸਲੋਲੀ ਕਰ ਰਹੇ ਹਾਂ। ਤੇ ਆਪਾਂ ਨੂੰ ਜੋ ਕਿ ਸਿੱਖਣ ਨੂੰ ਵੀ ਮਿਲੇ ਸਾਰਾ ਕੁਝ, ਕਿਉਂਕਿ ਜਿਹੜਾ ਬੁੱਕ ਤੋਂ ਵੀ ਸਿੱਖਦੇ ਆ, ਜਿਹੜਾ ਲਾਈਵ ਐਗਜ਼ਾਮਪਲ ਕਰਨੀ ਆਪਾਂ ਜਾਂ ਪ੍ਰੈਕਟੀਕਲੀ, ਉਹ ਟੋਟਲੀ ਡਿਫਰੈਂਟ ਹੁੰਦਾ। ਤੇ ਉਹ ਚੀਜ਼ ਵੀ ਹੌਲੀ ਹੌਲੀ ਸਿੱਖ ਰਹੇ ਆ, ਉਹਨੂੰ ਇੰਪਲੀਮੈਂਟ ਕਰ ਰਹੇ ਆ ਸਾਰੇ ਕਾਸੇ।
ਤੇ ਜੇ ਮਤਲਬ ਆਪਾਂ ਜੋ ਕੋਈ ਵੀ ਚੀਜ਼ ਨਵੀਂ ਸਿੱਖਦੇ ਹਾਂ, ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਨੂੰ ਫੇਲਿਅਰ ਦਾ ਵੀ ਸਾਹਮਣਾ ਕਰਨਾ ਪੈਂਦਾ ਵਿੱਚ ਨਾ, ਕਦੇ ਕਦੇ ਆਪਾਂ ਫੇਲ ਹੋ ਜਾਂਦੇ ਹੁੰਦੇ ਆ ਵਿੱਚ। ਉਹਦੇ ਲਈ ਤਿਆਰ ਹੋ ਤੁਸੀਂ? ਵਿੱਚ ਝਟਕੇ ਵੱਜਣ ਤਾਂ ਤੁਸੀਂ ਕਿਵੇਂ ਉਹਨੂੰ ਕੋਪ ਅਪ ਕਿਵੇਂ ਕਰੋਗੇ?
ਫ੍ਰੀ ਰਹਿਣ ਨਾਲੋਂ ਜਾਂ ਕੁਝ ਨਾ ਕਰਨ ਨਾਲੋਂ ਜੇ ਫੇਲ ਹੋ ਕੇ ਕੁਝ ਸਿੱਖ ਕੇ ਆਪਾਂ ਵਧੀਆ ਕਰ ਸਕਦੇ ਹਾਂ, ਤਾਂ ਮੈਂ ਆਮ ਟੋਟਲੀ ਪੂਰਾ ਜ਼ਿਆਦਾ, ਕਿਉਂਕਿ ਜੋ ਬੰਦਾ ਹਾਰ ਕੇ ਸਿੱਖਦਾ, ਉਹਦੇ ਵਰਗਾ ਸਿੱਖਿਆ ਨਹੀਂ ਬੰਦਾ, ਕਿਉਂਕਿ ਜੇ ਹਾਰ ਕੇ ਜੋ ਚੀਜ਼ ਆਪਾਂ ਸਿੱਖਿਆ ਨਾ, ਉਹ ਜ਼ਿੰਦਗੀ 'ਚ ਕਦੇ ਭੁੱਲ ਨਹੀਂ ਸਕਦੇ, ਤੇ ਉਹ ਚੀਜ਼ ਤੁਹਾਨੂੰ ਇੱਕ ਸਟੈਪ ਹੋਰ ਅੱਗੇ ਕਰ ਦਿੰਦੀ ਹੈ ਤਰੱਕੀ 'ਚ ਜਾਣ ਨੂੰ, ਤੁਹਾਡੇ ਗੋਲ ਵੱਲ ਜਾਣ ਲਈ।
ਉਹਦੇ ਲਈ ਓਪਨ ਹੋ ਤੁਸੀਂ, ਹੈਂ?
ਹਾਂਜੀ।
ਤੇ ਫਿਊਚਰ 'ਚ ਤੁਸੀਂ ਇਹਨੂੰ ਐਕਸਪੈਂਡ ਕਰਨਾ ਹੈ? ਮਤਲਬ ਆਹ ਜਿਹੜੀ ਤੁਸੀਂ ਡੇਅਰੀ ਫਾਰਮਿੰਗ ਕਰ ਰਹੇ ਹੋ, ਇਹ ਮੇਨ ਰੱਖਣੀ ਹੈ ਡੇਅਰੀ ਫਾਰਮਿੰਗ ਕਿ ਡੇਅਰੀ ਫਾਰਮ ਇੱਕ ਛੋਟਾ ਜਿਹਾ ਹਿੱਸਾ ਹੋਏਗਾ, ਉਹ ਤੋਂ ਬਿਯੋਂਡ ਹੋਰ ਕੰਮ ਕਰਨਾ ਹੈ ਤੁਸੀਂ?
ਡੇਅਰੀ ਫਾਰਮਿੰਗ ਤੋਂ ਆਪਾਂ ਸਟਾਰਟ ਕਰਨਾ, ਕਿਉਂਕਿ ਜੋ ਮੇਰੀ ਥਿੰਕਿੰਗ ਆ, ਮੈਂ ਐਨੀਮਲਸ ਹਰ ਤਰੀਕੇ ਦਾ ਵੀ ਰੱਖ ਕੇ, ਜਿਵੇਂ ਤੁਸੀਂ ਕਹਿ ਰਹੇ ਸੀ ਉਹਨਾਂ ਨੇ ਰੱਖਿਆ ਸਾਈਡ ਤੇ ਹਾਊਸਿੰਗ ਕੀਤੀ ਹੋਈ ਆ ਵੀ ਆ ਕੇ ਵਿਜ਼ਿਟ, ਉਹ ਚੀਜ਼ ਮੈਂ ਇੱਕ ਰੱਖਣੀ ਚਾਹੁੰਦਾ ਕਿ ਆਪਣੇ ਜੇ ਕਲਚਰ ਰਿਲੇਟਡ, ਜਿਵੇਂ ਹੁਣ ਆਪਣੇ ਫੋਰ ਐਗਜ਼ਾਮਪਲ ਆਪਣਾ ਮੱਖਣ ਸਭ ਨੂੰ ਪਸੰਦ ਆ ਖਾਣਾ, ਘੀ ਸਭ ਨੂੰ ਪਸੰਦ ਆ, ਸਭ ਕੁਛ ਪ੍ਰੋਡਕਟ ਸਭ ਨੂੰ ਚਾਹੀਦੇ ਆ, ਬਟ ਉਹਦੇ ਲਈ ਐਫਰਟਸ ਕੋਈ ਨਹੀਂ ਕਰਨਾ ਚਾਹੁੰਦਾ, ਕਿਉਂਕਿ ਡੇ ਬਾਈ ਡੇ ਹੁਣ ਫੋਰ ਐਗਜ਼ਾਮਪਲ ਆਪਣੇ ਪਿੰਡ ਦੀ ਉਹ ਲੈ ਲਈਏ, ਬਹੁਤ ਜ਼ਿਆਦਾ ਇਹੋ ਜਿਹੇ ਆਪਣੇ ਜਿਹੜੇ ਖੇਤੀ ਨਾਲ ਰਿਲੇਟਡ ਵੀ ਨੇ ਫੈਮਲੀਆਂ ਜਿਨ੍ਹਾਂ ਨੇ ਐਨੀਮਲਸ ਰੱਖਣੇ ਛੱਡਤੇ, ਕਿਉਂਕਿ ਉਹਨਾਂ ਨੂੰ ਇੱਕ ਸਟ੍ਰੈਸ ਲੱਗਦੀ ਹੈ, ਹੈਡੇਕ ਲੱਗਦੀ ਹੈ। ਬਟ ਜੇ ਆਪਾਂ ਦੇਖਿਆ ਜਾਵੇ, ਆਪਾਂ ਜਿਉਂ-ਜਿਉਂ ਟੈਕਨੋਲੋਜੀ ਨਾਲ ਇੰਪਰੂਵ ਕਰਦੇ ਹਾਂ, ਜਿਵੇਂ ਹੁਣ ਮੈਂ ਬਾਹਰੋਂ ਵੀ ਜੋ ਸਿੱਖ ਕੇ ਆਇਆ, ਇਹ ਸਟ੍ਰੈਸ ਨਹੀਂ ਹੈਗੀ ਆਪਾਂ ਜੇ ਇਹਨੂੰ ਕਰੀਏ, ਤੇ ਮੇਰੇ ਤਾਂ ਜੇ ਮੰਨੋ ਤੁਸੀਂ ਇਹਨਾਂ ਦੇ ਵਿੱਚ ਰਹਿ ਕੇ ਵੱਧ ਦਿਲ ਲੱਗਦਾ।
ਅੱਛਾ, ਕਿੰਨਾ ਟਾਈਮ ਸਪੈਂਡ ਕਰਦੇ ਹੋ ਇੱਥੇ ਤੁਸੀਂ ਦਿਨ ਦਾ?
ਸਾਰਾ ਦਿਨ ਇਹ ਹੁੰਦਾ ਮੈਂ, ਜੇ ਮੈਨੂੰ ਕੋਈ ਕੰਮ ਨਹੀਂ ਹੈਗਾ ਮੈਂ ਇੱਥੇ ਹੋਊਂਗਾ, ਜੇ ਮੈਨੂੰ ਕੋਈ ਕੰਮ ਆ ਫਿਰ ਮੈਂ ਗਿਆ ਹੋਇਆ, ਨਹੀਂ ਅਦਰਵਾਈਜ਼ ਮੈਂ ਉਰੇ ਹੀ ਆ।
ਮੁੰਡਿਆਂ ਨਾਲ ਘੁੰਮਣਾ ਫਿਰਨਾ ਨਹੀਂ ਹੁੰਦਾ ਵੀ ਕਈ?
ਨਹੀਂ, ਮੇਰਾ ਜ਼ਿਆਦਾ ਇੰਟਰਸਟ ਫੋਕਸ ਇੱਧਰ ਆ, ਤਾਂ ਮੈਂ ਇੱਧਰ ਮੇਰਾ।
ਉਹਦਾ ਰੀਜ਼ਨ ਮੈਂ ਦੱਸਦੀ ਹਾਂ, ਕਿਉਂਕਿ ਤੁਸੀਂ ਆਪ ਸ਼ੁਰੂ ਕਰਕੇ ਕੋਈ ਕੰਮ ਸ਼ੁਰੂ ਕੀਤਾ ਹੈ। ਤੁਹਾਡੇ ਲਈ ਉਹ ਪ੍ਰਾਇਓਰਟੀ ਹੈ ਜ਼ਿੰਦਗੀ ਦੀ। ਆਪਣੇ ਪੰਜਾਬ ਯੂਥ ਦੇ ਵਿੱਚ ਇਹ ਚੀਜ਼ ਮਿਸਿੰਗ ਹੈ ਨਾ, ਉਹਨਾਂ ਵਾਸਤੇ ਕੁਝ ਪ੍ਰਾਇਓਰਟੀ ਨਹੀਂ ਹੁੰਦੀ ਜ਼ਿੰਦਗੀ 'ਚ, ਕੋਈ ਬਣਾਈ ਨਹੀਂ ਹੈਗੀ ਵੀ ਅਸੀਂ ਅੱਗੇ ਕੀ ਕਰਨਾ ਹੈ, ਕੀ ਫੋਕਸ ਕਰੀਏ, ਹਨਾ? ਜੇ ਉਹ ਉਹਨਾਂ ਦਾ ਜ਼ਿੰਦਗੀ ਦਾ ਕੋਈ ਮਕਸਦ ਮਿਲ ਜਾਏ ਨਾ, ਫਿਰ ਬੰਦਾ ਉਹ 'ਚ 100% ਆਪਣਾ ਫੋਕਸ ਰੱਖਦਾ ਹੁੰਦਾ ਹੈ ਨਾ, ਤੇ ਇਸ ਕਰਕੇ। ਤੇ ਫਿਲਹਾਲ ਤੁਹਾਡਾ ਏਰੀਆ ਕਿੰਨਾ ਹੈਗਾ ਹੈ, ਕਿੰਨਾ ਕੁ ਏਰੀਆ 'ਚ ਸਟਾਰਟ ਕੀਤਾ ਹੈ?
ਇਹ ਅੱਧੇ ਕਿੱਲੇ ਤੋਂ ਘੱਟ ਆ, 2 ਕਨਾਲਾਂ ਤੋਂ ਥੋੜਾ ਜਿਹਾ ਉੱਪਰ ਆ।
Okay okay.
ਹਾਂਜੀ।
ਤੇ ਉਹਨੇ ਕੁ ਦੇ ਵਿੱਚ ਹਜੇ ਸ਼ੁਰੂ ਕੀਤਾ।
ਤੇ ਹੌਲੀ ਹੌਲੀ ਟਾਈਮ ਦੇ ਨਾਲ ਜੇ ਐਕਸਪੈਂਡ ਕਰਨਾ ਪਿਆ ਫਿਰ ਕਰੋਗੇ?
ਹਾਂਜੀ, ਟਾਈਮ ਦੇ ਨਾਲ। ਮੇਰੀ ਸਲਾਹ ਵੀ ਜਿਹੜੇ ਐਨੀਮਲਸ ਨੇ, ਕਿਉਂਕਿ ਮੇਨ ਰਾਈਟ ਇਨਕਮ ਸੋਰਸ ਇਹ ਹੋਣਾ ਜਿਨ੍ਹਾਂ ਦੇ ਥਰੂ ਬਾਕੀ ਆਪਾਂ ਪ੍ਰੋਸੈਸ ਸ਼ੁਰੂ ਕਰਨਾ। ਸੋ ਇਹਨਾਂ ਨੂੰ ਅਰਾਊਂਡ 200 ਦੇ ਕਰੀਬ ਮੇਰਾ ਸੋਚ ਰਿਹਾ ਵੀ ਉੱਥੇ ਜਾ ਕੇ ਸਟਾਪ ਕਰਾਂਗੇ, ਕਿਉਂਕਿ ਜਿਹੜੇ ਬਾਕੀ ਐਨੀਮਲਸ ਰੱਖਣੇ ਆ, ਹਾਰਸ ਵੀ ਰੱਖਣੇ ਆ, ਸਭ ਕੁਝ। ਹਾਰਸ ਰਾਈਡਿੰਗ ਦਾ ਵੀ ਉਰੇ ਬਣਾਉਣਾ ਇੱਕ ਸਪੈਸ਼ਲ, ਜਿਵੇਂ ਕੋਈ ਵਿਜ਼ਿਟ ਕਰਦਾ ਹਾਂਜੀ, ਉਹ ਚੀਜ਼ ਵੀ ਸਾਰੀ ਕਰਨੀ ਆ।
ਸਟੱਡ ਫਾਰਮ ਜਿਹਨੂੰ ਕਹਿ ਲਓ ਤੁਸੀਂ।
ਜਿਵੇਂ ਡੌਗ ਰੱਖਿਆ ਸੀਗਾ, ਉਹਦੀ ਵੀ ਥਿੰਕਿੰਗ ਆਇਆ ਉਹਨੂੰ ਵੀ ਸਟੱਡ ਬਣਾਉਣਾ ਜਾਂ ਬਰੀਡਿੰਗ ਲਈ ਪੂਰਾ ਰੈਡੀ ਕਰਨਾ। ਮਤਲਬ ਕੋਈ ਵੀ ਐਨੀਮਲ ਰੱਖਣੇ ਆ, ਜਸਟ ਸ਼ੋਅ ਲਈ ਨਹੀਂ ਰੱਖਣੇ, ਵੀ ਉਹਨਾਂ ਦਾ ਕੋਈ ਨਾ ਕੋਈ ਵਿੱਚ ਰੀਜ਼ਨ ਹੋਊਗਾ, ਪਰਪਸ ਹੋਊਗਾ।
Very nice. ਤੇ ਆ ਜਾਨਵਰਾਂ ਦੇ ਲਈ ਹੈਗਾ ਇਹ ਤੂੜੀ?
ਹਾਂਜੀ, ਇਹ ਸੈਲੇਜ ਆ। ਤੇ ਜਿਵੇਂ ਹੁਣ ਉਹੀ ਮੈਂ ਤੁਹਾਨੂੰ ਐਗਜ਼ਾਮਪਲ ਕਹੀ ਸੀ, ਆਪਣੇ ਕਹਿੰਦੇ ਆ ਵੀ ਹੈਡੇਕ ਆ, ਸਵੇਰ ਪੱਠੇ ਵੱਢਣ ਜਾਂਦੇ ਆ, ਸ਼ਾਮ ਨੂੰ ਪੱਠੇ ਆਉਂਦੇ ਆ, ਦਿਨ ਦੇ 4-4 ਘੰਟੇ ਵੇਸਟ ਕਰਦੇ ਆ। ਇਹ ਸੈਲੇਜ ਜਿਵੇਂ ਆਪਾਂ ਪਾਇਆ, ਇਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਟੀਨ ਆ ਡੰਗਰ ਨੂੰ। ਜੋ ਡੰਗਰ ਦੀ ਜੋ ਆਪਣੀ ਡਾਈਟ ਆ, ਉਹਦੇ ਵਿੱਚੋਂ ਆਪਣਾ 80% ਇਹਦੇ ਵਿੱਚੋਂ ਆਪਾਂ ਨੂੰ ਸਭ ਮਿਲ ਜਾਂਦਾ। ਐਕਸਟਰਾ 20% ਡਰਾਈ ਫੋਡਰ ਲਈ ਆਪਾਂ ਤੂੜੀ ਪਾਉਂਦੇ ਆ। ਤੇ ਇਹਨੂੰ 15 ਮਿੰਟ ਜਾਂ 20 ਮਿੰਟ ਨਹੀਂ ਲੱਗਦੇ ਸੁਬਾਹ ਪਾਉਣ ਲਈ ਡੰਗਰਾਂ ਨੂੰ।
ਹਾਂ, ਬਸ ਨਾਲ ਦੀ ਨਾਲ ਚੱਕਿਆ ਪਾਇਆ। ਤੇ ਇਹ ਤੁਸੀਂ ਕਿਤੋਂ ਬਾਏ ਕਰਦੇ ਹੋ?
ਇਹ ਆਪਣਾ ਹੀ ਜਿਹੜੇ ਆਪਣੇ ਮੱਕੀ ਦੇ ਖੇਤ ਹੁੰਦੇ ਆ, ਉਹਨਾਂ ਦੇ ਵਿੱਚੋਂ ਮਸ਼ੀਨ ਉਹਦੇ ਨਾਲ ਕਟਿੰਗ ਕਰਾ ਕੇ, ਜੈਗੁਆਰ ਦੀ ਚੱਲ ਰਹੀਆਂ ਨੇ ਅੱਜ ਕੱਲ੍ਹ, ਤੇ ਉਹ ਕਟਿੰਗ ਕਰਕੇ ਪੂਰਾ ਇਹਨੂੰ ਫਿਰ ਟਰੈਕਟਰ ਨਾਲ ਪ੍ਰੈਸ ਕਰਕੇ ਤੇ ਬਾਅਦ ਵਿੱਚ ਕਵਰ ਅਪ ਕਰਕੇ ਰੱਖ ਦਿੰਦੇ ਆ। 2 ਮੰਥ ਦੇ ਵਿੱਚ ਆਟੋਮੈਟਿਕ, ਜਿਵੇਂ ਆਪਾਂ ਕਹਿ ਦਈਏ, ਜਿਵੇਂ ਅਚਾਰ ਪਾਉਂਦੇ ਹੁੰਦੇ ਆਪਾਂ, ਇਹ ਪੰਜਾਬੀ ਚ ਇਹਨੂੰ ਅਚਾਰ ਹੀ ਕਹਿ ਦਿੰਦੇ ਆ। ਤੇ ਇਹ ਅਚਾਰ ਪਿਆ ਹੋਇਆ।
ਮਤਲਬ ਮੱਝਾਂ ਦਾ ਅਚਾਰ ਤੁਸੀਂ ਕਹਿ ਲਓ।
ਮੱਝਾਂ ਦਾ ਅਚਾਰ ਆ, ਹਾਂਜੀ, ਇਹ ਉਹ ਆ। ਤੇ ਜੇ ਇਹਨੂੰ ਆਪਾਂ ਵਰਤਦੇ ਆ, ਆਪਣੇ ਦਿਨ ਦੇ 4 ਘੰਟੇ ਜਿਹੜੇ ਆਪਾਂ ਪੱਠੇ ਵੱਢਣ ਤੇ ਜਾਂ ਉਹ ਕਰਨ ਤੇ ਆ, ਉਹ ਵੇਸਟ ਹੁੰਦੇ ਆ, ਉਹ ਬਚਦੇ ਆ। ਤੇ ਨਾਲੇ ਇਹਦੇ ਵਿੱਚ ਇਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਟੀਨ ਸਭ ਕੁਝ ਮਿਲਦਾ, ਜਿਹਦੇ ਕਰਕੇ ਹੋ ਸਕਦੇ। ਜਿਵੇਂ ਹੁਣ ਜੋ ਆਹ ਨਸਲਾਂ ਖੜੀਆਂ ਨੇ ਆਪਣੇ ਕੋਲ, ਇਹ ABS ਦੀਆਂ ਨੇ, ਅਮਰੀਕਨ ਦੀਆਂ ਨੇ ਇਹ ਨਸਲਾਂ।
ਅੱਛਾ ਅੱਛਾ
ਸੋ ਇਹਨਾਂ ਦੀ ਮਿਲਕਿੰਗ 40 ਪਲੱਸ ਆ। ਤੇ ਆਪਾਂ ਬਰੀਡ ਵੀ ਉਹੀ ਸਾਰੀਆਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਬਰੀਡ ਆਪਾਂ ਵਧੀਆ ਹੀ ਰੱਖਣੀ ਆ, ਵੀ ਸਾਰਾ ਵੀ ਟੋਟਲੀ ਆਪਾਂ ਇੱਕ ਸਟੈਪ ਅਪ ਚੱਲ ਰਹੇ ਹਾਂ ਆਪਣੇ ਵੱਲੋਂ।
ਤੁਸੀਂ ਇਹਦੇ 'ਚ ਪ੍ਰੋਫਿਟ ਨੂੰ ਨਜ਼ਰਅੰਦਾਜ਼ ਨਹੀਂ ਕਰ ਰਹੇ ਵੀ ਤੁਸੀਂ ਪ੍ਰੋਫਿਟ ਵੀ ਕਮਾਉਣਾ ਹੈ, ਨਾਲ ਪੈਸੇ ਵੀ ਕਮਾਉਣੇ ਹੈ, ਪਰ ਇਹਨੂੰ ਤੁਸੀਂ ਸਸਟੇਨੇਬਲ ਵੀ ਰੱਖਣਾ ਹੈ ਤੇ ਇਹਨੂੰ ਜਿੰਨਾ ਹੋ ਸਕੇ ਆਰਗੈਨਿਕ ਵੀ ਰੱਖਣਾ ਹੈ ਚੀਜ਼ ਨੂੰ, ਉਹ ਟਰਾਈ ਕਰ ਰਹੇ
ਇਹੀ ਆ ਵੀ ਪ੍ਰੋਫਿਟ ਵੀ ਪਲੱਸ ਰਹੇ ਤੇ ਜਿੰਨਾ ਆਰਗੈਨਿਕਲੀ ਆਪਾਂ ਰੱਖ ਸਕਦੇ ਆ ਉਹਨੂੰ ਉਹ ਰੱਖੀਏ।
ਉਹਦੇ 'ਚ ਰੱਖੀਏ।
ਹਾਂਜੀ।
ਤੇ ਮੈਂ ਦੇਖ ਰਹੀ ਹਾਂ ਤੁਹਾਡੀ ਮੱਝਾਂ ਬੰਨੀਆਂ ਨਹੀਂ ਹੋਈਆਂ ਗਾਈਆਂ ਇਹ।
ਹਾਂਜੀ।
ਇਹਦੇ ਪਿੱਛੇ ਕੀ ਰੀਜ਼ਨ ਹੈ?
ਸਟ੍ਰੈਸ ਸਭ ਤੋਂ ਵੱਡਾ ਰੀਜ਼ਨ। ਇੱਕ ਸਟ੍ਰੈਸ ਆ ਸਭ ਤੋਂ ਵੱਡਾ ਰੀਜ਼ਨ, ਤੇ ਦੂਜਾ ਜਦ ਆਪਾਂ ਨਾਰਮਲੀ ਘਰੇ ਜਿਹੜੇ ਡੰਗਰ ਬੰਨੇ ਹੁੰਦੇ ਆ, ਪਸ਼ੂ ਬੰਨੇ ਹੁੰਦੇ ਆ, ਆਪਾਂ ਜਦ ਉਹਨਾਂ ਨੂੰ ਆਪਾਂ ਮਿਲਕਿੰਗ ਲਈ ਕਰਦੇ ਆ ਜਾਂ ਕੁਝ ਵੀ ਕਰਦੇ ਆ, ਉਹਨਾਂ ਸਭ ਤੋਂ ਮੇਨ ਜਿਹੜਾ ਫੈਕਟਰ ਹੁੰਦਾ, ਉਹਨਾਂ ਨੂੰ ਵਾਟਰ ਚਾਹੀਦਾ। ਜਿੰਨਾ ਜ਼ਿਆਦਾ ਪਾਣੀ ਪੀਣਗੀਆਂ, ਉਨੀ ਜ਼ਿਆਦਾ ਮਿਲਕਿੰਗ ਕਰਦੀਆਂ ਨੇ। ਬਾਅਦ ਜਿਹੜੀ ਆਪਾਂ ਬੰਨੀਆਂ ਹੁੰਦੀਆਂ ਨੇ, ਮਾਰਨਿੰਗ ਜਾਂ ਸ਼ਾਮ ਦੋ ਟਾਈਮ ਸਿਰਫ ਪਾਣੀ ਪਿਲਾਉਂਦੇ ਆ, ਵੀ ਆਪਾਂ ਆਪਣੀ ਮਰਜ਼ੀ ਨਾਲ, ਕਿਉਂਕਿ ਇਹਨਾਂ ਨੇ ਦਿਨ 'ਚ ਕਿੰਨੀ ਵਾਰੇ ਪੀਣਾ ਹੁੰਦਾ ਪਾਣੀ।
ਤੇ ਉਹ ਆਪਾਂ ਲੈ ਕੇ ਵੀ ਜਾਂਦੇ ਹਾਂ, ਕਈ ਵਾਰ ਪੀਂਦਾ ਪਸ਼ੂ ਤੇ ਪੀਣ ਲੱਗਿਆ ਹੁਣ ਇੱਕਦਮ ਤਾਂ ਪੀ ਵੀ ਨਹੀਂ ਸਕਦਾ, ਕਈ ਵਾਰ ਮੂੰਹ ਘੁਮਾ ਲੈਂਦਾ ਜਾਂ ਉੱਧਰ ਕਰ ਲੈਂਦਾ, ਸਾਹ ਲੈਂਦਾ, ਆਪਣੀ ਵਾਰ ਰੈਸਟ ਕਰ ਲੈਂਦਾ। ਆਪਾਂ ਕਹਿੰਦੇ ਪੀ ਲਿਆ, ਲੈ ਕੇ ਬੰਨ੍ਹ ਦਿੰਦੇ ਹਾਂ। ਇੱਕ ਤਾਂ ਉਹਨਾਂ ਸਟ੍ਰੈਸ ਨੇ ਤੇ ਹੁਣੇ ਆਪਣੀ ਮਰਜ਼ੀ ਨਾਲ ਖਾਂਦੇ ਨੇ, ਆਪਣੀ ਮਰਜ਼ੀ ਨਾਲ ਪੀਂਦੇ ਨੇ।
ਅੱਛਾ, ਤੁਸੀਂ ਪਾਣੀ ਰੱਖਿਆ ਹੋਇਆ ਵਿੱਚ ਕਿਤੇ ਉੱਧਰ ਹੈ?
ਹਾਂਜੀ, ਉੱਥੇ ਪਾਣੀ ਆਟੋਮੈਟਿਕ ਜਿੰਨਾ ਪੀਂਦੇ ਆ ਆਪ ਫਰੈਸ਼ ਫਿਲ ਹੋ ਜਾਂਦਾ।
ਅੱਛਾ, ਓਕੇ।
ਤੇ ਉਹ ਆਪਣਾ ਪੀਂਦੇ ਆ, ਇੱਧਰੋਂ ਆਪਣਾ ਖਾਂਦੇ ਆ, ਇਹਨਾਂ ਦੀ ਮਰਜ਼ੀ ਆ ਜਿਵੇਂ ਖਾਣਾ ਜਿਵੇਂ ਪੀਣਾ ਇਹਨਾਂ ਦੇ ਹਿਸਾਬ। ਬਸ ਮਿਲਕਿੰਗ ਵੇਲੇ ਇਹਨਾਂ ਨੇ ਆਟੋਮੈਟਿਕ ਉਰੇ ਆ ਜਾਣਾ, ਆਪਾਂ ਮਿਲਕਿੰਗ ਮਸ਼ੀਨ ਲਾ ਦੇਣੀ ਹੈ, ਚੁਆਈ ਹੋਣੀ, ਉਸ ਤੋਂ ਬਾਅਦ ਇਹਨਾਂ ਨੇ ਫੇਰ ਚਲੇ ਜਾਣਾ।
ਓਕੇ ਓਕੇ ਓਕੇ। ਅੱਛਾ, ਕਿਵੇਂ ਪਤਾ ਲੱਗਦਾ ਇਹਨਾਂ ਨੂੰ ਵੀ ਇਹਨਾਂ ਨੇ ਮਿਲਕਿੰਗ ਲਈ ਇੱਧਰ ਆਉਂਦੇ ਆ ਕੋਈ?
ਇਹਨਾਂ ਦਾ ਆਪਾਂ ਭੁੱਲ ਜਾਈਏ, ਇਹਨਾਂ ਦਾ ਟਾਈਮ ਫਿਕਸ ਆ, 12 to 12 ਆ ਜਿਵੇਂ।
ਅੱਛਾ, ਸਿੱਖ ਜਾਂਦੇ ਨੇ ਇਹ ਆਪਣੇ ਆਪ, ਹੈਂ?
ਹਾਂਜੀ, ਜਿਵੇਂ ਮਾਰਨਿੰਗ ਮੈਂ 5:30 ਕਰਦਾ ਤੇ ਸ਼ਾਮ ਨੂੰ 5:30। ਜੇ ਮੈਂ 15 ਮਿੰਟ ਦਾ ਵੀ ਫਰਕ ਪਾਤਾ, ਇਹਨਾਂ ਨੇ ਖੁਦ ਆਵਾਜ਼ ਦੇਣ ਲੱਗ ਜਾਣੀ ਆ ਵੀ ਮਿਲਕਿੰਗ ਲਈ ਆ ਜਾਓ।
ਹੂੰ ਹੂੰ। ਅੱਛਾ।
ਕਿਉਂਕਿ ਇਹਨਾਂ ਦਾ ਜਿਹੜਾ ਆਪਾਂ ਲੇਵਾ ਏ, ਇੱਕ ਤਰੀਕੇ ਦਾ ਆਪਾਂ ਪੈਨ ਲਾ ਲਓ, ਬਰਤਨ ਐਗਜ਼ਾਮਪਲ ਲਈ, ਜਦੋਂ ਫਿਲ ਹੋ ਗਿਆ ਇਹ ਸਟ੍ਰੈਸ ਲੈਣ ਲੱਗ ਜਾਂਦੇ ਆ।
ਹਾਂ ਹਾਂ ਹਾਂ। ਓਕੇ।
ਉਹ ਖਾਲੀ ਹੋਣਾ ਚਾਹੀਦਾ ਕਿਉਂਕਿ ਵੱਧ ਮਿਲਕਿੰਗ ਵਾਲੀਆਂ ਨੇ, ਤਾਂ ਕਰਕੇ ਜਦ ਇਹਨਾਂ ਦਾ ਫਿਲ ਹੋ ਜਾਂਦਾ ਇਹਨਾਂ ਨੇ ਆਟੋਮੈਟਿਕ ਤੁਹਾਨੂੰ ਦੱਸਣ ਲੱਗ ਜਾਣਾ ਵੀ ਹੁਣ ਮਿਲਕਿੰਗ ਕਰ ਲਓ ਸਾਡੀ, ਨਹੀਂ ਅਸੀਂ ਸਟ੍ਰੈਸ ਲੈ ਰਹੇ ਹਾਂ, ਕਿਉਂਕਿ ਹੈਵੀ ਹੋ ਜਾਂਦਾ ਇਹਨਾਂ ਲਈ ਹੋਲਡ ਕਰਨਾ ਉਹਨਾਂ ਜ਼ਿਆਦਾ।
ਹਾਂ ਹਾਂ। ਅੱਛਾ। ਓਕੇ ਓਕੇ।
ਹਾਂਜੀ
ਹਾਂ, ਮੈਂ ਵੀ ਅਸੀਂ ਵੀ ਦੇਖ ਰਹੇ ਸੀ ਪ੍ਰੋਗਰਾਮ ਨਾ, ਬਾਕੀ ਕੰਟਰੀ 'ਚ ਗਾਈਆਂ ਨੂੰ ਨਾ ਖੁੱਲੇ ਖੇਤਾਂ 'ਚ ਛੱਡ ਦਿੰਦੇ ਨੇ ਵੀ ਉਹ ਚਰਦੀਆਂ ਨੇ ਆਪਣੇ ਆਪ ਉੱਥੇ, ਹਨਾ, ਵੀ ਉਹਨਾਂ ਨੂੰ ਬੰਨ੍ਹਦੇ ਨਹੀਂ ਹੈਗੇ ਜਿੰਨਾ ਹੋ ਸਕੇ।
ਹਾਂਜੀ ਹਾਂਜੀ। ਉਹ ਓਨਾ ਹੀ ਸਟ੍ਰੈਸ ਫ੍ਰੀ ਰਹਿੰਦਾ ਜਾਨਵਰ, ਜਿੰਨਾ ਇਹ ਖੁੱਲੇ ਰਹਿਣ, ਆਪਣੇ ਇੰਜੋਏ ਕਰਦੇ ਆ ਫਿਰਦੇ ਆ ਤੇ ਐਂ ਪ੍ਰੋਪਰ ਰਹਿੰਦੇ ਆ, ਗਰੋਥ ਵਧੀਆ ਹੁੰਦੀ ਆ।
ਹਾਂ। ਹਾਂਜੀ ਹਾਂਜੀ ਹਾਂਜੀ। ਨਹੀਂ, ਵੈਰੀ ਨਾਈਸ।
ਇੱਕ ਜਗ੍ਹਾ ਤੇ ਕਿਉਂਕਿ ਬੰਨੇ ਰਹਿੰਦੇ ਆ, ਉੱਠਦੇ ਬਹਿੰਦੇ ਕਈ ਵਾਰ ਸੱਟ ਵੀ ਮਰਾ ਲੈਂਦੇ ਆ ਜਾਂ ਉਹ ਕੋ ਕਰ ਲੈਂਦੇ ਆ, ਉਵੇਂ ਗਰੋਥ ਵੀ ਪ੍ਰੋਪਰ ਨਹੀਂ ਹੁੰਦੀ।
ਹਾਂ
ਐਂ ਖੁੱਲ੍ਹਾ ਫਿਰਦੇ ਆ, ਟੱਪਦੇ ਆ, ਆਪਣਾ ਸਭ ਕੁਝ ਕਰਦੇ ਆ, ਗਰੋਥ ਪ੍ਰੋਪਰ ਹੁੰਦੀ ਆ, ਸਭ ਕੁਝ ਇਹਨਾਂ ਦਾ ਸਹੀ ਚੱਲਦਾ।
ਹਾਂ। ਤੇ ਉਹਨਾਂ ਦੇ ਸਟ੍ਰੈਸ ਦਾ ਤੇ ਉਹਨਾਂ ਜਿਹੜੇ ਦੁੱਧ ਦਿੰਦੇ ਨੇ ਉਹਦੇ 'ਚ ਵੀ ਫਰਕ ਆਉਂਦਾ ਹੋਏਗਾ, ਕਿਉਂਕਿ ਜੋ ਵੀ ਆਪਾਂ ਖਾਂਦੇ ਪੀਂਦੇ ਹਾਂ, ਜੇ ਉਹ 'ਚ ਜਾਨਵਰ ਦਾ ਸਟ੍ਰੈਸ ਆਪਣਾ ਹੋਵੇ ਤਾਂ ਉਹ ਆਪਾਂ ਨੂੰ ਹੀ ਸਿਹਤ ਲਈ ਆਪਣੀ ਖਰਾਬ ਹੋਏਗਾ ਕਿਤੇ ਨਾ ਕਿਤੇ ਲੈ ਕੇ।
ਹਾਂਜੀ, ਜੇ ਸਭ ਤੋਂ ਵੱਧ ਇਫੈਕਟ ਉਹਦਾ ਮਿਲਕਿੰਗ 'ਤੇ ਹੀ ਪੈਂਦਾ। ਜੇ ਜਾਨਵਰ ਸਟ੍ਰੈਸ 'ਤੇ ਆ, ਫਸਟ ਆਫ ਆਲ ਉਹਨੇ ਮਿਲਕਿੰਗ ਘਟਾ ਦੇਣੀ ਆ। ਇੱਕ ਮੈਸਟਾਈਟਸ ਬਿਮਾਰੀ ਹੁੰਦੀ ਹੈ ਜਿਹੜੀ ਮਿਲਕ 'ਤੇ ਇਹਨਾਂ ਦੇ ਲੇਵੇ ਨੂੰ ਇਹ ਸਭ ਤੋਂ ਵੱਧ ਆਉਂਦੀ ਆ।
ਅੱਛਾ
ਉਹਦੇ ਵਿੱਚ ਐ ਬਿਮਾਰੀ ਆਉਂਦੀ ਨਾ, ਦੁੱਧ ਖਰਾਬ ਹੋ ਜਾਂਦਾ, ਜਾਂ ਆਪਾਂ ਜਿਵੇਂ ਪੰਜਾਬੀ 'ਚ ਬੋਲੀਏ ਪਤਲਾ ਪਾਣੀ ਪਾਣੀ ਵਰਗਾ ਹੋ ਜਾਂਦਾ ਜਿਵੇਂ ਦੁੱਧ, ਜਾਂ ਪਾਣੀ ਦੇ ਵਿੱਚ ਹਲਕੀ ਹਲਕੀ ਛਿੱਦੀਆਂ ਜਾਂ ਗੱਠਾਂ ਟਾਈਪ ਆਉਣ ਲੱਗ ਜਾਂਦੀ ਆ।
ਅੱਛਾ। ਹੂੰ।
ਉਹ ਇਹਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਆ ਜਿਹੜੀ ਕਈ ਵਾਰ ਸੋਲਵ ਵੀ ਨਹੀਂ ਹੁੰਦੀ, ਤੇ ਇਹਨਾਂ ਦੇ ਜਿਹੜੇ ਨਿੱਪਲ ਨੇ, ਥਣ ਨੇ, ਉਹ ਹੌਲੀ ਹੌਲੀ ਖਰਾਬ ਵੀ ਹੋ ਜਾਂਦੇ ਆ ਉਹ ਚੀਜ਼ ਨਾਲ।
ਅੱਛਾ ਅੱਛਾ। ਓਕੇ।
ਉਹ ਸਟ੍ਰੈਸ ਸਭ ਤੋਂ ਵੱਡਾ ਰੀਜ਼ਨ ਆ ਇਹਨਾਂ ਲਈ ਉਹ।
ਹੂੰ। ਤੇ ਇਹ ਜਿਹੜੀਆਂ ਬਲੈਤੀ ਗਾਈਆਂ ਹੁੰਦੀਆਂ ਨੇ, ਆਪਣੇ ਇੱਥੇ ਮੌਸਮ 'ਚ ਕੱਢ ਲੈਂਦੀਆਂ ਨੇ ਇਹ?
ਇਹਨਾਂ ਨੂੰ ਗਰਮੀ ਦੇ ਵਿੱਚ ਇਹਨਾਂ ਲਈ ਪ੍ਰੋਪਰ ਇਹਨਾਂ ਦਾ ਰੱਖਣਾ ਪੈਂਦਾ, ਫੈਂਸ ਚੱਲਦੇ ਆ, ਪਾਣੀ ਚੱਲਦਾ, ਬਟ ਵਿੰਟਰ ਦੇ ਵਿੱਚ ਸਭ ਤੋਂ ਵੱਧ ਖੁਸ਼ ਨੇ।
ਖੁਸ਼ ਰਹਿੰਦੀਆਂ ਨੇ।
ਹਾਂਜੀ
ਤੇ ਹੁਣ ਤੁਸੀਂ ਰੱਖੀਆਂ ਹਜੇ ਰੀਸੈਂਟਲੀ ਨੇ, 3 ਮਹੀਨੇ ਹੋਏ ਨੇ, ਹਨਾ?
ਹਾਂਜੀ।
ਤੇ ਸਮਰ ਲਈ ਕੋਈ ਤਿਆਰੀ ਕੀਤੀ ਹੈ ਫਿਰ ਇਹਨਾਂ ਦੀ?
ਸਮਰ ਲਈ ਹੁਣ ਨੈਕਸਟ ਮਹੀਨੇ ਤੋਂ, ਆਹ ਮਹੀਨੇ ਦੀ ਆਲਮੋਸਟ ਐਂਡ ਤੇ ਇੱਥੇ ਫੈਨ ਲੱਗ ਜਾਣੇ ਆ, ਕੂਲਿੰਗ ਸਿਸਟਮ ਸਾਰਾ ਇਹਨਾਂ ਲਈ ਲੱਗ ਜਾਣਾ ਵੀ ਸਮਰ ਸ਼ੁਰੂ ਹੋਣ ਤੋਂ ਪਹਿਲਾਂ ਵੀ ਇਹਨਾਂ ਨੂੰ ਕੋਈ ਸਟ੍ਰੈਸ ਨਾ ਆਵੇ ਕਿਸੇ ਚੀਜ਼ ਦੀ, ਕਿਉਂਕਿ ਇਹ ਜ਼ਿਆਦਾਤਰ ਇਹਨਾਂ ਦੀ ਇੱਕ ਪ੍ਰੋਬਲਮ ਆਉਂਦੀ ਹੈ ਇਹਨਾਂ 'ਚ, ਇਹ ਗਰਮੀ ਮੰਨਦੇ ਆ।
ਅੱਛਾ। ਓਕੇ ਓਕੇ।
ਜੇ ਆਪਾਂ ਇਹਨਾਂ ਦੀ ਕੰਡੀਸ਼ਨ ਪ੍ਰੋਪਰ ਕਰਤੀ ਵੀ ਇਹ ਗਰਮੀ 'ਚ ਗਰਮੀ ਨਾ ਮੰਨਣ, ਸਭ ਤੋਂ ਬੈਸਟ ਐਨੀਮਲ ਹੈ ਰੱਖਣ ਲਈ।
ਹੂੰ ਹੂੰ। ਮਤਲਬ ਤੁਸੀਂ ਸਿਰਫ ਦੁੱਧ ਕੱਢਣ ਦੀ ਨਹੀਂ ਸੋਚ ਰਹੇ ਹੈਗੇ, ਤੁਸੀਂ ਪੂਰਾ ਉਹਦੇ ਪਿੱਛੇ ਬੈਕਗ੍ਰਾਉਂਡ, ਜਾਨਵਰ ਨੂੰ ਖੁਸ਼ ਰੱਖਣਾ, ਉਹਨੂੰ ਪਾਰਟ ਬਣਾਉਣਾ ਸਾਰੇ ਬਿਜ਼ਨਸ ਦਾ ਆਪਣਾ, ਹਨਾ, ਉਹਦਾ ਖਿਆਲ ਰੱਖਣਾ, ਉਹਦੀ ਵੀ ਗੱਲ ਕਰਦੇ ਹੋ ਨਾਲ ਤੁਸੀਂ।
ਨਹੀਂ, ਹਾਂਜੀ ਹਾਂਜੀ। ਕਿਉਂਕਿ ਇਹਨਾਂ ਤੋਂ ਹੀ ਸਭ ਕੁਝ ਚੱਲਣਾ, ਗਾਹਾਂ ਇਹਨਾਂ ਦੀ ਜਨਰੇਸ਼ਨ, ਨੈਕਸਟ ਜਨਰੇਸ਼ਨ ਆਉਣੀਆਂ ਨੇ, ਉਹ ਤਾਂ ਹੀ ਆਪਾਂ ਕੋਲ ਵਧੀਆ ਆਉਣਗੀਆਂ ਜੇ ਆਪਾਂ ਇਹਨਾਂ ਦੀ ਟੇਕ ਕੇਅਰ ਕਰਾਂਗੇ।
ਕੇਅਰ ਕਰਾਂਗੇ।
ਜੇ ਆਪਾਂ ਆਹ ਥਿੰਕਿੰਗ ਰੱਖੀ ਵੀ ਇਹਨਾਂ ਤੋਂ ਗਾਹਾਂ ਵਾਲੀ ਨੈਕਸਟ ਜਨਰੇਸ਼ਨ ਲੈ ਕੇ ਇਹਨਾਂ ਬਾਰੇ ਆਪਾਂ ਨਹੀਂ ਸੋਚਣਾ, ਇਹਨਾਂ ਦੀ ਨੈਕਸਟ ਜਨਰੇਸ਼ਨ ਹੀ ਵਧੀਆ ਨਹੀਂ ਦੇਣੀ ਤੁਹਾਨੂੰ।
ਹੂੰ।
ਨਹੀਂ, ਆਪਾਂ ਪਿੰਡਾਂ 'ਚ ਦੇਖਦੇ ਹਾਂ ਨਾ, ਉਹ ਮੱਝਾਂ ਨੂੰ ਟੀਕੇ ਟੂਕੇ ਲਾ ਕੇ ਦੁੱਧ ਦੱਧ ਕੱਢ ਲੈਂਦੇ ਨੇ, ਉਹ ਸਭ ਕਰਦੇ ਨੇ। ਅਸੀਂ ਵੀ ਡਿਸਕਸ ਕਰਦੇ ਹੁੰਦੇ ਹਾਂ ਵੀ ਉਹ ਬੜੀ ਪੇਨਫੁਲ ਜਿਹੀ ਸਿਚੁਏਸ਼ਨ ਹੈ, ਹਨਾ, ਤੁਸੀਂ ਜਾਨਵਰ ਨੂੰ ਵੀ ਦੁਖੀ ਕਰਦੇ ਹੋ ਨਾਲ।
ਆਪਣੇ ਇੰਡੀਆ ਦੇ ਵਿੱਚ ਦੋ ਟੀਕੇ ਬੈਨ ਨੇ ਸਿਰਫ ਇਹਨਾਂ ਦੇ ਵਿੱਚ। ਇੱਕ ਇਹਨਾਂ ਦੇ ਪੇਨ ਕਿਲਰ ਲੱਗਦਾ ਹੁੰਦਾ ਸੀ, ਇੱਕ ਇਹਨਾਂ ਦੇ ਮਿਲਕਿੰਗ ਵਾਲਾ ਟੀਕਾ। ਪੇਨ ਕਿਲਰ ਟੀਕਾ ਤਾਂ ਬੰਦ ਹੋਇਆ, ਜਿਵੇਂ ਹੁਣ ਆਪਣੇ ਹੁੰਦੀਆਂ ਸੀ ਗਿਰਦਾਂ, ਹੈ ਨਹੀਂ ਕੋਈ ਹੁਣ ਮਿਲਦੀ ਨਹੀਂ, ਪਹਿਲਾਂ ਦੇਖਣ ਨੂੰ ਮਿਲਦੇ ਹੁੰਦੇ, ਕਿੱਡੇ ਕਿੱਡੇ ਹੁੰਦੇ ਸੀਗੇ ਉਹ। ਅਸਲ 'ਚ ਰੀਜ਼ਨ ਕੀ ਆ, ਜਾਨਵਰ ਦੇ ਉਹ ਟੀਕਾ ਲੱਗਦਾ ਵੀ ਹੁੰਦਾ ਸੀ ਨਾ, ਜੇ ਉਹਦੀ ਡੈਥ ਵੀ ਹੋ ਜਾਂਦੀ ਸੀਗੀ, ਉਦੋਂ ਬਾਅਦ 'ਚ ਵੀ ਉਹਦੇ ਵਿੱਚ ਉਹਦਾ ਅਸਰ ਰਹਿੰਦਾ ਸੀ, ਜੋ ਤੇ ਵਲਚਰ ਉਹਨੂੰ ਖਾਂਦੇ ਸੀ ਤੇ ਉਹ ਮਰ ਜਾਂਦੇ ਸੀਗੇ ਉਹਦੇ ਨਾਲ।
ਵਲਚਰਸ ਮਰ ਜਾਂਦੇ ਸੀਗੇ।
ਆਹ ਰੀਜ਼ਨ ਸੀਗਾ ਆਪਣੇ ਜਿਹੜੇ ਖਤਮ ਹੋਏ ਨੇ ਉਰੇ। ਤੇ ਉਹ ਦੋ ਬੈਨ ਕੀਤੇ ਨੇ ਟੀਕੇ, ਬਟ ਕਿਧਰੋਂ ਨਾ ਕਿਧਰੋਂ ਕਿਸੇ ਨਾ ਕਿਸੇ ਦੇ ਹੱਥ ਲੱਗ ਜਾਂਦੇ, ਉਹ ਫਿਰ ਵੀ ਯੂਜ਼ ਕਰੀ ਜਾਂਦਾ ਟੀਕਿਆਂ ਨੂੰ, ਜੋ ਕਿ ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਜੇ ਦੁੱਧ ਵੀ ਆਪਾਂ ਉਹਨਾਂ ਤੋਂ ਫੋਰਸਫੁਲੀ ਲੈਂਦੇ ਹਾਂ ਨਾ ਸਟ੍ਰੈਸ ਦੇ ਕੇ, ਉਹ ਦੁੱਧ ਸਹੀ ਨਹੀਂਗਾ।
ਇਹਦੇ ਕਰ ਲੈ ਜਾਂਦੇ ਨੇ। ਤੇ ਤੁਹਾਨੂੰ ਅਸੀਂ ਗੁੱਡ ਵਿਸ਼ਿਜ਼ ਦਿੰਦੇ ਹਾਂ, ਹਨਾ, ਵੀ ਤੁਸੀਂ ਆਪਣਾ ਜੋ ਪ੍ਰੋਜੈਕਟ ਸੋਚਿਆ ਹੋਇਆ ਦਿਮਾਗ 'ਚ, ਉਸੇ ਤਰੀਕੇ ਨਾਲ ਇਹ ਇੰਪਲੀਮੈਂਟ ਹੋਵੇ ਤੇ ਅਸੀਂ ਅਗਲੀ ਵਾਰ ਆਈਏ ਤੇ ਹੋਰ ਸਾਨੂੰ ਵੱਡਾ ਇਹ ਤੁਹਾਡੀਆਂ ਗਾਵਾਂ ਤਿੰਨ ਦੀਆਂ 300 ਬਣਦੀਆਂ ਹੋਏ ਦਿਖਣ ਸਾਨੂੰ, ਹਨਾ।
Thank you. ਹਾਂਜੀ ਹਾਂਜੀ ਹਾਂਜੀ, ਗਾਹਾਂ ਦੀ ਵਾਰ ਨੂੰ ਹੋਰ ਵੀ ਜ਼ਿਆਦਾ ਇੱਥੇ ਤੁਸੀਂ ਦੇਖੋਗੇ ਪੂਰਾ ਮਾਡਰਨ ਕੀਤਾ ਹੋਇਆ ਤੇ ਪੂਰਾ ਆਪਣਾ ਪੂਰਾ ਪ੍ਰੋਪਰ ਸਾਰਾ ਫੁੱਲ A to Z working ਹੋਣਾ ਵੀ।
ਹਾਂਜੀ
ਇੱਕ ਮੇਨ ਫੋਕਸ ਇਹਦਾ ਆਏ ਆ ਵੀ ਇਹਨਾਂ ਨੂੰ ਜਿੰਨੀ ਸਟ੍ਰੈਸ ਫਰੀ ਰੱਖ ਕੇ ਆਪਾਂ ਜਿੰਨਾ ਉਹ ਕਰਾਂਗੇ, ਕਿਉਂਕਿ ਜਿਹੜੀ ਇਹਦੇ ਨਾਲ ਆਪਣੇ ਦੋ ਫਾਇਦੇ ਹੋਣੇ ਆ।
ਹਾਂਜੀ।
ਇੱਕ ਤਾਂ ਆਪਣੇ ਜਿਵੇਂ ਲੇਬਰ ਆ, ਉਹਨੂੰ ਵਰਕ ਮਿਲ ਰਿਹਾ ਆਪਣਾ, ਤੇ ਦੂਜਾ ਜੋ ਇਹਨਾਂ ਤੋਂ ਆਪਾਂ ਨੂੰ ਐਕਸਟਰਾ ਜੋ ਮਿਲ ਰਿਹਾ, ਉਹਦੇ ਨਾਲ ਆਪਾਂ ਆਪਣੀ ਜਿਹੜੀ ਖੇਤੀਬਾੜੀ ਆ ਉਹਨੂੰ ਵੀ ਸੁਧਾਰ ਰਹੇ ਹਾਂ।
ਹੂੰ ਹੂੰ ਹੂੰ
ਜਿਹੜੀ ਆਪਣੀ ਜ਼ਮੀਨਾਂ, ਜਿੰਨਾ ਜ਼ਹਿਰ ਉਹਨਾਂ ਦੇ ਵਿੱਚ ਜਾ ਰਿਹਾ ਉਹ ਵੀ ਘਟੇਗਾ।
ਹੂੰ ਹੂੰ।
ਤੇ ਇਹਦੇ ਵਿੱਚੋਂ ਫੈਕਟਰ ਤਾਂ ਬਹੁਤ ਵਧੀਆ ਵਧੀਆ ਲੈ ਕੇ ਚੱਲ ਰਹੇ ਹਾਂ, ਤੇ ਹੁਣ ਹੌਲੀ ਹੌਲੀ ਸਾਰੇ ਉਹ ਕਰਾਂਗੇ।
ਹਾਂਜੀ। ਕਿੰਨੇ ਬੰਦੇ ਤੁਹਾਡੇ ਨਾਲ ਇਨਵੋਲਵਡ ਨੇ? ਲੇਬਰ ਕਿੰਨੀ ਕੁ ਤੁਹਾਡੀ ਫਿਲਹਾਲ ਇਨਵੋਲਵਡ ਹੈ?
ਰਾਈਟ ਨਾਓ ਮੇਰੇ ਕੋਲ ਇੱਕ ਬੰਦਾ ਲੇਬਰ ਤੇ ਆ।
ਅੱਛਾ।
ਇਹਦਾ ਥੋੜਾ ਜਿਹਾ ਕਿਉਂਕਿ ਮਸ਼ੀਨੀ ਜ਼ਿਆਦਾ ਹੋਣਾ, ਉਹਦੇ ਕਰਕੇ ਆ ਬੈਨੀਫਿਟ ਹੋਣਾ, ਆਪਣੀ ਲੇਬਰ ਤੇ ਸਟ੍ਰੈਸ ਬਹੁਤ ਘੱਟ ਰਹਿਣੀ ਆ ਉਹਨਾਂ ਤੇ ਵੀ, ਕਿਉਂਕਿ ਹੁਣ ਜਿਵੇਂ ਉਹਦਾ ਕੰਮ ਹੁੰਦਾ ਮਾਰਨਿੰਗ ਜਾਂ ਈਵਨਿੰਗ, ਹੌਲੀ ਹੌਲੀ ਜ਼ਿਆਦਾ ਵਧਣੇ ਆ, ਇਹ 'ਚ ਮਸ਼ੀਨਾਂ ਵੀ ਲੱਗ ਜਾਣੀਆਂ, ਉਹਨਾਂ ਸਿਰਫ ਮਸ਼ੀਨਾਂ ਚਲਾਉਣੀਆਂ ਨੇ।
ਓਕੇ। ਹੂੰ।
ਲਾਈਕ ਉਹਨਾਂ ਦੀ ਲੇਬਰ ਵੀ ਉਹਨਾਂ ਦੇ ਲਾਈਕ ਮੈਨੂਅਲ ਲੇਬਰ ਨਹੀਂ ਰਹਿਣੀ, ਮਸ਼ੀਨੀ ਥਰੂ ਉਹਨਾਂ ਨੇ ਬਸ ਮਸ਼ੀਨਾਂ ਯੂਜ਼ ਕਰਨੀਆਂ ਨੇ।
ਹਾਂ, ਮਤਲਬ ਤੁਸੀਂ ਆਟੋਮੇਸ਼ਨ ਟੈਕਨੋਲੋਜੀ ਨਾਲ ਯੂਜ਼ ਕਰੋਗੇ ਨਾਲ ਉਹਦੇ, ਹਨਾ?
ਹਾਂਜੀ ਹਾਂਜੀ, ਕਿਉਂਕਿ ਜਿਵੇਂ ਆਪਾਂ ਹੱਥ ਨਾਲ ਵੀ ਜਿਵੇਂ ਇਹਨਾਂ ਦੀ ਮਿਲਕਿੰਗ ਕਰਦੇ ਹਾਂ, ਉਹ ਮਿਲਕਿੰਗ ਟਾਈਮ ਬਹੁਤ ਲਾਉਂਦੀ ਹੈ, ਤੇ ਇੱਕ ਹੱਥ ਨਾਲ ਕਈ ਵਾਰ ਸਟਰੋਂਗਲੀ ਦੱਬਦੇ ਆ ਜਾਂ ਉਹਦੇ ਨਾਲ ਵੀ ਉਹਨੂੰ ਪ੍ਰੋਬਲਮ ਆਉਂਦੀ ਹੈ, ਟੀਅਰਸ ਨੂੰ ਉਹਦੇ ਖਰਾਬ ਹੁੰਦੇ ਆ, ਜਾਂ ਉਹਦੇ ਜਿਹੜੀ ਮਿਲਕਿੰਗ ਕਰਦੇ ਇੱਕ ਈਜ਼ੀਲੀ ਹੋ ਜਾਂਦੀ ਹੈ, ਸਟ੍ਰੈਸ ਫਰੀ ਹੁੰਦੀ ਆ, ਤੇ ਇਹ ਜ਼ਿਆਦਾ ਖੁਸ਼ ਰਹਿੰਦੇ ਨੇ ਉਹਦੇ ਨਾਲ।
ਹੂੰ ਹੂੰ ਹੂੰ। ਨਹੀਂ, ਤੁਸੀਂ ਫਿਲਹਾਲ ਮਿਲਕਿੰਗ ਹੱਥ ਨਾਲ ਕਰਦੇ ਹੋ ਕਿ ਨਹੀਂ ਮਸ਼ੀਨ?
ਨਹੀਂ, ਮਸ਼ੀਨ ਨਾਲ ਡੇ ਫਸਟ ਤੋਂ।
ਮਸ਼ੀਨ ਨਾਲ ਕਰਦੇ ਹੋ?
ਹਾਂਜੀ, ਉਹ ਆਪਾਂ ਇਹਨਾਂ ਦੀ ਮਸ਼ੀਨ ਨਾਲ ਹੀ ਕਰਦੇ ਹਾਂ।
ਓਕੇ, ਚਲੋ, ਵੈਰੀ ਨਾਈਸ ਜੀ, ਆਲ ਦਾ ਬੈਸਟ ਜੀ।
ਹਾਂਜੀ, Okay, thank you.
Thank you.